ਆਪਾਂ ਕਿਸਾਨਾਂ ਦੀ ਗੱਲ ਕਰਦੇ ਆ, ਕਿਸਾਨ ਕਹਿੰਦੇ ਆ ਕਿ ਇਸ ਚੀਜ਼ ਦਾ ਬੜਾ ਵੱਡਾ ਉਜਾੜਾ ਵਾ, ਉਸ ਉਜਾੜੇ ਨੂੰ ਸਹਿਣ ਨਹੀਂ ਕੀਤਾ ਜਾਊਗਾ। ਇਹ ਕਿਸਾਨਾਂ ਵੱਲੋਂ ਤਰਕ ਦਿੱਤਾ ਜਾ ਰਿਹਾ ਕਿ ਇਹ ਜਿਹੜਾ ਉਜਾੜਾ ਵਾ, ਉਹ ਉਜਾੜੇ ਨੂੰ ਸਹਿਣ ਨਹੀਂ ਕੀਤਾ ਜਾਊਗਾ।
ਜਿੱਥੇ ਉਹ ਕਲੋਨੀ ਕੱਟੀ ਜਾਣੀ ਆ, ਜੇ ਉੱਥੇ ਤੱਕ ਉਹਨੂੰ ਲਿੰਕ ਕਰਨ ਲਈ ਕੋਈ ਰੋਡ ਬਣਨੀ ਆ, ਤਾਂ ਉਹਦਾ ਸੱਠ ਪਰਸੈਂਟ ਖਰਚਾ ਜਿਹੜਾ ਉਹ ਵੀ ਕਿਸਾਨ ਨੂੰ ਜਿਹੜਾ ਉਹ ਦੇਣਾ ਪੈਣਾ। ਸੋ ਇਹ ਪਾਲਿਸੀ ਕਿਸਾਨ ਕੋਲੋਂ ਜਿੱਥੇ ਮੁਫਤ ਜ਼ਮੀਨ ਖੋਹਣ ਦਾ ਮਸਲਾ, ਉੱਥੇ ਕਿਸਾਨ ਦੀ ਜੇਬ ਚੋਂ ਬਾਕੀ ਪੈਸੇ ਕੱਢਣ ਦਾ ਮਸਲਾ ਜਿਹੜਾ ਉਹ ਵੀ ਲੈ ਕੇ ਆਈ।
ਦਿੱਲੀ ਦੇ ਧਾੜਵੀਆਂ ਨੇ ਬਿਨਾਂ ਕੋਈ ਸਰਵੇਖਣ ਕਰਾਇਆ, ਕੋਈ ਸਰਕਾਰੀ ਸਰਵੇਖਣ ਨਹੀਂ ਹੋਇਆ ਵੀ ਕਿੰਨੇ ਘਰਾਂ ਦੀ ਲੋੜ ਆ, ਕਿੰਨੇ ਨਵੇਂ ਮਕਾਨਾਂ ਦੀ ਲੋੜ ਆ, ਕਿੰਨੇ ਨਵੇਂ ਸ਼ਹਿਰਾਂ ਦੀ ਲੋੜ ਆ, ਕਿੰਨੀਆਂ ਨਵੀਆਂ ਕਲੋਨੀਆਂ ਦੀ। ਬਿਨਾਂ ਕਿਸੇ ਸਰਵੇਖਣ ਤੋਂ ਇੱਕ ਐਕਟ ਪਾਸ ਕਰਤਾ, ਜਿਹੜੀ ਕੋਈ ਲੋਕ ਰਾਏ ਨਹੀਂ ਲਈ ਗਈ ਵੀ ਤੁਹਾਡੀਆਂ ਜ਼ਮੀਨਾਂ ਜਿਹੜੇ ਲੋਕ ਵਾਹੀ ਕਰਦੇ ਸੀ, ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਹੁਣ ਜਿਹੜੇ ਜ਼ਮੀਨਾਂ ਤੇ ਜਿਹੜੇ ਕੋਈ ਵੀ ਕੋਈ ਆਪਣਾ ਸੀ ਐਲ ਯੂ ਨਹੀਂ ਮਿਲੂਗੀ।
ਅਮਰੀਕਾ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਕੀਤਾ ਜਾ ਰਿਹਾ। ਅਮਰੀਕਾ ਤੋਂ ਬਹੁਤ ਸਾਰਾ ਜਿਹੜਾ ਅਨਾਜ ਆ, ਦੁੱਧ, ਮੀਟ, ਫਲ, ਸਬਜ਼ੀਆਂ, ਫਰੂਟ, ਅਖਰੋਟ, ਡਰਾਈ ਫਰੂਟ ਜਿਹੜਾ ਇੱਥੇ ਆਉਣਾ, ਉਹਦੇ ਨਾਲ ਪੰਜਾਬ ਦੀ ਤੇ ਦੇਸ਼ ਦੀ ਪੂਰੀ ਐਗਰੀਕਲਚਰ ਜਿਹੜਾ ਸੈਕਟਰ ਹੈ ਨੇ ਪ੍ਰਭਾਵਿਤ ਹੋਣਾ। ਉਹਦੇ ਵਿਰੁੱਧ ਵੱਡੀਆਂ ਲਹਿਰਾਂ ਉੱਠਣੀਆਂ ਔਰ ਉਹ ਲਹਿਰਾਂ ਦਾ ਕੇਂਦਰ ਪੰਜਾਬ ਨੇ ਬਣਨਾ।
ਬਿਲਕੁਲ ਜੀ, ਜਿਨ੍ਹਾਂ ਨੇ ਸਰਪੰਚੀਆਂ ਲੜੀਆਂ, ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਨੇ, ਉਹਨਾਂ ਵੱਲੋਂ ਵੀ ਆ ਮੈਂ ਹੁਣੇ ਦੇਖਿਆ ਦੋ ਤਿੰਨ ਬੰਦੇ ਜਿਹੜੇ ਆ ਉਹ ਪਾਰਟੀ ਦੇ ਵਿੱਚ ਨੇ, ਉਹ ਸਖਤ ਵਿਰੋਧ ਕਰ ਰਹੇ ਨੇ। ਵੇਖੋ, ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਐਮਪੀ ਨੇ, ਉਹਨਾਂ ਵੱਲੋਂ ਵੀ ਕਿਹਾ ਗਿਆ।
ਪਿੰਡ ਤੋਲਾ ਨੰਗਲ ਆ, ਝੰਜੋਟੀ ਆ, ਤੇਲੀ ਚੱਕ ਆ, ਬਲੱਗਣ ਆ, ਇਹ ਬੜੇ ਰਿਮੋਟ ਏਰੀਏ ਨੇ। ਇੱਥੇ ਆਣ ਕੇ ਕਦੀ ਕੋਈ ਕਲੋਨੀ ਜਿਹੜੀ ਆ ਉਹ ਨਹੀਂ ਵਸੂਗੀ। ਲੋਕ ਇੱਥੇ ਇੱਥੇ ਸ਼ਹਿਰੀਕਰਨ ਜਿਹੜਾ ਹੋਣ ਦਾ ਕੋਈ ਅਜੇ ਸਵਾਲ ਹੀ ਪੈਦਾ ਜਿਹੜਾ ਉਹ ਨਹੀਂ ਹੁੰਦਾ।
ਵੇਖੋ, ਲੋਕ ਜਿਹੜੇ ਤਿੰਨ ਖੇਤੀ ਕਾਲੇ ਕਾਨੂੰਨ ਜਦੋਂ ਆਏ ਸੀ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਅਵੇਅਰਨੈਸ ਆ ਚੁੱਕੀ ਆ। ਉਹਨਾਂ ਨੇ ਪੂਰੇ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕ ਜਾਗ ਚੁੱਕੇ ਨੇ। ਹੁਣ ਆ ਵੇਖੋ, ਅੱਜ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਉਹਦੇ ਖਿਲਾਫ ਜਿਹੜਾ ਵਾ ਪੰਚਾਇਤਾਂ ਮਤੇ ਪਾ ਰਹੀਆਂ ਵਾ, ਗ੍ਰਾਮ ਸਭਾਵਾਂ ਮਤੇ ਪਾ ਰਹੀਆਂ ਨੇ। ਬੜਾ ਵੱਡਾ ਲੋਕਾਂ ਦੇ ਵਿੱਚ ਵਿਰੋਧ ਆ। ਉਸ ਵਿਰੋਧ ਕਰਕੇ ਸਰਕਾਰ ਨੂੰ ਅੱਜ ਨਹੀਂ ਤੇ ਭਲਕ ਲੈਣਾ ਪਊਗਾ। ਜਿੰਨਾ ਲੇਟ ਹੋਊਗਾ, ਓਨਾ ਸਿਆਸੀ ਨੁਕਸਾਨ ਜਿਹੜਾ ਵਾ ਪੰਜਾਬ ਸਰਕਾਰ ਦਾ ਹੋਊਗਾ।
ਮੁੱਖ ਮੰਤਰੀ ਸਾਹਿਬ ਨੂੰ ਆਪਣੇ ਪਿਛੋਕੜ ਝਾਤੀ ਮਾਰਨੀ ਚਾਹੀਦੀ ਆ। ਜਦੋਂ ਆਣ ਕੇ ਸਾਡੇ ਇਕੱਠਾਂ 'ਚ ਬਹਿੰਦੇ ਸੀਗੇ, ਜਦੋਂ ਜਦੋਂ ਇਹ ਸਾਰੀਆਂ ਗੱਲਾਂ ਕਹਿੰਦੇ ਸੀ ਵੀ ਪਿੰਡਾਂ 'ਚ ਪੰਚਾਇਤਾਂ ਦੇ ਮਤੇ ਪਾਓ, ਗ੍ਰਾਮ ਸਭਾ ਬੁਲਾਓ, ਇਹ ਇਹ ਉਦੋਂ ਉਦੋਂ ਇੱਦਾਂ ਦੀਆਂ ਗੱਲਾਂ ਕਰਦੇ ਸੀ। ਅੱਜ ਜਦੋਂ ਸਾਡੀਆਂ ਹੀ ਵੋਟਾਂ ਨਾਲ ਗੱਦੀ ਤੇ ਬਹਿ ਗਿਆ, ਸਾਡੀ ਕਮਾਈ ਸਿੰਘੂ ਟਿੱਕਰੀ ਬਾਰਡਰ ਤੇ ਦਿੱਲੀ ਦਾ ਜਿਹੜਾ ਅੰਦੋਲਨ ਹੋਇਆ, ਉਸ ਕਿਸਾਨਾਂ ਦੀ ਕਮਾਈ ਸਾਢੇ ਸੱਤ ਸੌ ਕਰਨ ਕਿਸਾਨਾਂ ਦੀ ਸ਼ਹੀਦੀ ਦੇ ਸਿਰ ਦੇ ਉੱਤੇ ਜਿਹੜੇ ਆ ਉਹ ਮੁੱਖ ਮੰਤਰੀ ਸਾਹਿਬ ਇਸ ਗੱਦੀ ਤੇ ਬੈਠੇ ਆ ਤੇ ਅੱਜ ਉਹ ਦਿਨ ਭੁੱਲ ਗਏ ਉਹਨਾਂ ਨੂੰ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ, ਅੰਮ੍ਰਿਤਸਰ 'ਚ ਅੱਜ ਮੌਜੂਦ ਹਾਂ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸਰਕਾਰ ਦੇ ਵਿਰੁੱਧ ਜਿਹੜੀ ਲਾਮਬੰਦੀ ਕੀਤੀ ਜਾ ਰਹੀ ਆ ਲੈਂਡ ਪੂਲਿੰਗ ਦੇ ਮਸਲੇ ਦੇ ਉੱਤੇ, ਉੱਤੇ ਅੱਜ ਟਰੈਕਟਰ ਮਾਰਚ ਆ ਐਸਕੇਐਮ ਵੱਲੋਂ ਜਾਂ ਬਾਕੀ ਸਹਿਯੋਗੀ ਜਥੇਬੰਦੀਆਂ ਵੱਲੋਂ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸੀ, ਉਹਦੇ ਤਹਿਤ ਥੋੜੀ ਦੇਰ ਤੱਕ ਇਹ ਮਾਰਚ ਆਰੰਭਤਾ ਹੋਣੀ ਹੈ। ਉਹ ਤੋਂ ਪਹਿਲਾਂ ਸਾਡੇ ਨਾਲ ਕਿਸਾਨ ਆਗੂ ਸਾਹਿਬਾਨ ਜੁੜੇ ਆ, ਜਤਿੰਦਰ ਸਿੰਘ ਜੀ, ਔਰ ਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਸਭ ਕੀ ਪ੍ਰੋਗਰਾਮ ਆ ਤੇ ਕੀ ਹੈ ਲੈਂਡ ਪੂਲਿੰਗ ਜੋ ਇਸ ਟਾਈਮ ਸਰਕਾਰ ਦੇ ਗਲੇ ਦੀ ਹੱਡੀ ਬਣਨ ਜਾ ਰਿਹਾ?
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਉਸ ਇਤਿਹਾਸਕ ਜਗ੍ਹਾ ਤੋਂ ਜਿੱਥੋਂ ਗੁਰੂ ਕੇ ਬਾਗ ਦੇ ਮੋਰਚੇ ਵਾਸਤੇ ਜਥੇ ਜਿਹੜੇ ਸੀਗੇ ਜਾਂਦੇ ਸੀ ਤੇ ਅੰਗਰੇਜ਼ਾਂ ਦੀ ਆ ਪੁਲਿਸ ਜਿਹੜੀ ਆ ਉਹ ਜਥੇ ਨੂੰ ਨਹਿਰ ਦੇ ਅਗਲੇ ਪਾਸੇ ਰੋਕ ਕੇ ਕੁੱਟ ਕਟਈਆ ਕਰਦੀ ਸੀ, ਉਹਨਾਂ ਦੇ ਹੱਡੀਆਂ ਤੋੜਦੀ ਸੀ, ਉਸ ਇਤਿਹਾਸਕ ਥਾਂ ਤੋਂ ਹੀ ਇਹ ਜਿਹੜਾ ਮਾਰਚ, ਟਰੈਕਟਰ ਮਾਰਚ ਅੱਜ ਦਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਪੰਜਾਬ 'ਚ ਸੱਦਾ ਹੈ, ਉਹ ਸ਼ੁਰੂ ਕੀਤਾ ਜਾ ਰਿਹਾ ਔਰ ਇਹ ਅੰਮ੍ਰਿਤਸਰ ਤੱਕ, ਪੁਰਾਣੀ ਜੇਲ੍ਹ ਤੱਕ ਜਿਹੜਾ ਉਹ ਜਾਊਗਾ। ਜਿਹੜੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਆ, ਉਹ ਕਿਸਾਨਾਂ ਕੋਲੋਂ ਮੁਫਤ ਜ਼ਮੀਨਾਂ ਲੈ ਕੇ ਤੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਵੱਡੇ ਬਿਲਡਰਾਂ ਨੂੰ ਦੇਣ ਦੀ ਜਿਹੜੀ ਆ ਉਹ ਪਾਲਿਸੀ ਆ। ਉਹ ਪਾਲਿਸੀ ਦਾ ਜਿਹੜਾ ਚੌਖਟਾ ਉਹ ਹੀ ਇਹ ਬੋਲਦਾ ਵੀ ਕਿਸਾਨ ਇੱਕ ਏਕੜ ਜ਼ਮੀਨ ਸਾਨੂੰ ਦੇਵੇ, ਉਹਦੇ ਚੋਂ ਅਸੀਂ ਕਿਸਾਨ ਨੂੰ ਦੋ ਏਕੜ ਜ਼ਮੀਨ ਦਿਆਂਗੇ। ਉਹਦੇ ਵਾਸਤੇ ਕਿਸੇ ਵੀ ਕੰਪਨਸੇਸ਼ਨ ਦਾ, ਕਿਸੇ ਵੀ ਪੈਸੇ ਦਾ, ਕਿਸੇ ਵੀ ਕੀਮਤ ਦਾ ਜਿਹੜਾ ਉਹ ਐਲਾਨ ਨਹੀਂ ਕਰਦੇ ਉਹ। ਔਰ ਉਹਦੀਆਂ ਜੋ ਵੱਖ-ਵੱਖ ਧਾਰਾਵਾਂ ਅੱਗੇ ਨੇ, ਉਹਦੇ 'ਚ ਇਹ ਆ ਵੀ ਜਿਹੜੀ ਉਹ ਡਿਵੈਲਪਮੈਂਟ ਹੋਣੀ ਆ, ਉਸ ਡਿਵੈਲਪਮੈਂਟ ਦਾ ਤਕਰੀਬਨ ਦੋ ਕਰੋੜ ਰੁਪਏ ਪ੍ਰਤੀ ਏਕੜ ਖਰਚਾ ਆਉਣਾ, ਉਹ ਵੀ ਕਿਸਾਨ ਨੂੰ ਦੇਣਾ ਪੈਣਾ। ਜੇ ਜਿੱਥੇ ਉਹ ਕਲੋਨੀ ਕੱਟੀ ਜਾਣੀ ਆ, ਜੇ ਉੱਥੇ ਤੱਕ ਉਹਨੂੰ ਲਿੰਕ ਕਰਨ ਲਈ ਕੋਈ ਰੋਡ ਬਣਨੀ ਆ, ਤਾਂ ਉਹਦਾ ਸੱਠ ਪਰਸੈਂਟ ਖਰਚਾ ਜਿਹੜਾ ਉਹ ਵੀ ਕਿਸਾਨ ਨੂੰ ਜਿਹੜਾ ਉਹ ਦੇਣਾ ਪੈਣਾ। ਸੋ ਇਹ ਪਾਲਿਸੀ ਕਿਸਾਨ ਕੋਲੋਂ ਜਿੱਥੇ ਮੁਫਤ ਜ਼ਮੀਨ ਖੋਹਣ ਦਾ ਮਸਲਾ, ਉੱਥੇ ਕਿਸਾਨ ਦੀ ਜੇਬ ਚੋਂ ਬਾਕੀ ਪੈਸੇ ਕੱਢਣ ਦਾ ਮਸਲਾ ਜਿਹੜਾ ਉਹ ਵੀ ਲੈ ਕੇ ਆਈ ਹੈ। ਸੋ ਇਹ ਪਾਲਿਸੀ ਜਿਹੜੀ ਆ, ਕਿਸਾਨ ਇਹਨੂੰ ਬੜੀ ਚੰਗੀ ਤਰ੍ਹਾਂ ਸਮਝ ਗਏ ਨੇ। ਤੁਸੀਂ ਦੇਖ ਲਓ, ਕਿਸਾਨ ਹੁੰਮ ਹੁਮਾ ਕੇ ਅੱਜ ਦੇ ਟਰੈਕਟਰ ਮਾਰਚ 'ਚ ਆ ਰਹੇ ਨੇ ਔਰ ਸਰਕਾਰ ਦੀ ਜਿਹੜੀ ਚਲਾਕੀ ਆ ਉਹ ਕਿਸਾਨਾਂ ਨੇ ਫੜ ਲਈ ਆ।
ਇੱਕ ਇੰਚ ਵੀ ਜ਼ਮੀਨ ਜਿਹੜੀ ਆ ਉਹ ਕਿਸਾਨ ਜਿਹੜੀ ਆ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਉਹ ਸਰਕਾਰ ਨੂੰ ਨਹੀਂ ਲੈਣ ਦੇਣਗੇ। ਸਰਕਾਰ ਵਾਸਤੇ ਇਹੋ ਗੱਲ ਭਲੀ ਆ ਵੀ ਉਹ ਇਸ ਪਾਲਿਸੀ ਨੂੰ ਫੌਰੀ ਤੌਰ ਤੇ ਜਿਹੜਾ ਉਹ ਰੱਦ ਕਰਕੇ ਵਾਪਸ ਲੈ ਲਵੇ, ਨਹੀਂ ਤੇ ਫਿਰ ਇੱਕ ਬਹੁਤ ਵੱਡੇ ਕਿਸਾਨ ਅੰਦੋਲਨ ਨੂੰ ਦਾ ਸਾਹਮਣਾ ਕਰਨ ਲਈ ਜਿਹੜੀ ਸਰਕਾਰ ਆ।
ਛੀਨਾ ਸਾਹਿਬ, ਜਿਹੜੀ ਪੈਲੀ ਦੀ ਗੱਲ ਆ, ਦੱਸਿਆ ਜਾਂਦਾ ਕਿ ਉਹਦੇ ਵਿੱਚੋਂ ਜਿਹੜਾ ਇੱਕ ਏਕੜ ਮਗਰ ਕੁਝ ਪੈਲੀ ਜ਼ਿਮੀਂਦਾਰ ਨੂੰ ਦੇ ਦਿੱਤੀ ਜਾਣੀ ਆ, ਉਹਦਾ ਫਾਇਦਾ ਕੀ ਹੋਊਗਾ? ਇੱਕ ਏਕੜ ਦਾ ਕੋਈ ਪੈਸਾ ਵੀ ਮਿਲਣਾ ਵਾ ਕਿਸਾਨ ਨੂੰ? ਥੋੜ੍ਹਾ ਜਿਹਾ ਡਿਟੇਲ 'ਚ ਦੱਸ ਦਿਓ। ਜਿਵੇਂ ਤੁਸੀਂ ਦੱਸਿਆ ਕਿ ਜੇ ਉਹਦੇ ਵਿੱਚ ਰਸਤਾ ਬਣੂਗਾ ਤੇ ਉਹ ਰਸਤੇ ਦੇ ਪੈਸੇ ਵੀ ਸੱਠ ਪਰਸੈਂਟ ਦਾ ਕਿਸਾਨ ਦਊ।
ਦੇਖੋ, ਉਹਦੇ 'ਚ ਸਰਕਾਰ ਕਿਸਾਨ ਨੂੰ ਇਹ ਇੱਕ ਸੁਪਨਾ ਦਿਖਾ ਰਹੀ ਆ, ਇੱਕ ਸਬਜ਼ ਬਾਗ ਦਿਖਾ ਰਹੀ ਆ ਵੀ ਇਹ ਬਹੁਤ ਵੱਡੀਆਂ ਬੜੀਆਂ ਆਲੀਸ਼ਾਨ ਕਲੋਨੀਆਂ ਕੱਟੀਆਂ ਜਾਣਗੀਆਂ, ਜਿਹਦੇ ਵਿੱਚ ਬਹੁਤ ਵੱਡੀ ਵਸੋਂ ਹੋਊਗੀ, ਜਿਹਦਾ ਰੇਟ ਗਜ਼ਾਂ ਦੇ ਵਿੱਚ ਲੱਖਾਂ ਰੁਪਈਏ 'ਚ ਵੱਧ ਜਾਊਗਾ, ਜਿਹਦੇ ਕਮਰਸ਼ੀਅਲ ਪਲਾਟ ਜਿਹੜੇ ਆ ਉਹ ਕਰੋੜਾਂ 'ਚ ਵਿਕਣਗੇ। ਇਹ ਮਿਰਗ ਇੱਕ ਮਿਰਗ ਤ੍ਰਿਸ਼ਨਾ ਕਿਸਾਨ ਦੇ ਅੱਗੇ ਪਰੋਸੀ ਜਾ ਰਹੀ ਹੈ, ਇੱਕ ਸਬਜ਼ ਬਾਗ ਕਿਸਾਨ ਦੇ ਅੱਗੇ ਪਰੋਸਿਆ ਜਾ ਰਿਹਾ। ਸਰਕਾਰ ਖੁਦ ਮੂਰਖਾਂ ਦੇ ਭਿਸ਼ਤ ਵਿੱਚ ਜਿਹੜੀ ਆ ਉਹ ਫਿਰ ਰਹੀ ਆ, ਕਿਉਂਕਿ ਅੱਜ ਸਾਰੇ ਪੰਜਾਬ 'ਚ ਜਿੱਥੇ ਵੀ ਪੁੱਡਾ ਦੀਆਂ ਕਲੋਨੀਆਂ ਕੱਟੀਆਂ ਗਈਆਂ ਨੇ, ਇੰਪਰੂਵਮੈਂਟ ਟਰਸਟ ਦੀਆਂ ਕਲੋਨੀਆਂ ਕੱਟੀਆਂ ਗਈਆਂ ਜਾਂ ਪ੍ਰਾਈਵੇਟ ਕੋਲੋਨਾਈਜ਼ਰਾਂ ਦੀਆਂ ਕਲੋਨੀਆਂ ਕੱਟੀਆਂ ਗਈਆਂ, ਉਹ ਕਲੋਨੀਆਂ ਪਿਛਲੇ ਵੀਹ ਵੀਹ ਸਾਲ ਤੋਂ ਅਜੇ ਤੱਕ ਚੌਥਾ ਹਿੱਸਾ ਵੀ ਆਬਾਦ ਨਹੀਂ ਹੋਈਆਂ। ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਉਸ ਤਰ੍ਹਾਂ ਹੀ ਪਈ ਆ, ਲੱਖਾਂ ਪਲਾਟ ਜਿਹੜੇ ਪੰਜਾਬ 'ਚ ਖਾਲੀ ਪਏ ਨੇ। ਜੇ ਇਹ ਇਹ ਪਾਲਿਸੀ ਲਾਗੂ ਹੁੰਦੀ ਆ ਤਾਂ ਸੱਤ ਲੱਖ ਪਰਿਵਾਰ ਜਿਹੜਾ ਇਹਨਾਂ ਕਲੋਨੀਆਂ 'ਚ ਵਸਾਉਣ ਲਈ ਜਿਹੜਾ ਉਹ ਆਉਣਾ ਪਊ ਆਊਗਾ। ਉਹ ਸੱਤ ਲੱਖ ਪਰਿਵਾਰ ਕਿੱਥੋਂ ਆਊਗਾ? ਸਰਕਾਰ ਕੋਲੇ ਦਾ ਕੋਈ ਜਵਾਬ ਨਹੀਂ ਹੈ।
ਇਹ ਸਾਰੇ ਪੰਜਾਬ ਦੇ ਵਿੱਚ ਹੀ ਕੱਟੀਆਂ ਜਾ ਰਹੀਆਂ ਕਲੋਨੀਆਂ? ਜਿਹੜੀਆਂ ਕਲੋਨੀ ਦੀ ਗੱਲ ਕੀਤੀ ਆ, ਪੇਂਡੂ ਇਲਾਕਾ ਕਿ ਬਹੁਤਾਤ ਵਿੱਚ ਸ਼ਹਿਰੀ ਇਲਾਕਾ ਵੀ ਆ?
ਬਿਲਕੁਲ ਬਿਲਕੁਲ, ਇਹ ਸਾਰਾ ਸਭ ਪੇਂਡੂ ਇਲਾਕਾ, ਦੂਰ ਰਿਮੋਟ ਪੇਂਡੂ ਇਲਾਕਾ ਆ। ਜਿੱਥੇ ਆਪਾਂ ਖੜੇ ਆ, ਇੱਥੋਂ ਜੇ ਆਪਾਂ ਸੱਜੇ ਹੱਥ ਨੂੰ ਵੇਖੀਏ ਤਾਂ ਪਿੰਡ ਤੋਲਾ ਨੰਗਲ ਆ, ਝੰਜੋਟੀ ਆ, ਤੇਲੀ ਚੱਕ ਆ, ਬਲੱਗਣ ਆ, ਇਹ ਬੜੇ ਰਿਮੋਟ ਏਰੀਏ ਨੇ। ਇੱਥੇ ਆਣ ਕੇ ਕਦੀ ਕੋਈ ਕਲੋਨੀ ਜਿਹੜੀ ਆ ਉਹ ਨਹੀਂ ਵਸੂਗੀ। ਲੋਕ ਇੱਥੇ ਇੱਥੇ ਸ਼ਹਿਰੀਕਰਨ ਜਿਹੜਾ ਹੋਣ ਦਾ ਕੋਈ ਅਜੇ ਸਵਾਲ ਹੀ ਪੈਦਾ ਜਿਹੜਾ ਉਹ ਨਹੀਂ ਹੁੰਦਾ।
ਅਨੰਦਪੁਰ ਸਾਹਿਬ ਦੇ ਜਿਹੜੇ ਐਮਪੀ ਸਾਹਿਬਾਨ ਆ ਮਾਲਵਿੰਦਰ ਸਿੰਘ ਕੰਗ, ਉਹਨਾਂ ਨੇ ਕਿਸਾਨਾਂ ਦੇ ਹੱਕ 'ਚ ਪੋਸਟ ਵੀ ਪਾਈ ਆ ਕਿ ਕਿਸਾਨਾਂ ਦੇ ਨਾਲ ਮਿਲ ਬੈਠ ਕੇ ਗੱਲਬਾਤ ਹੋਣੀ ਚਾਹੀਦੀ ਆ। ਉਹ ਪੋਸਟ ਨੂੰ ਕਿਵੇਂ ਵੇਖਦੇ ਆ? ਇੱਕ ਥਾਂ ਤੋਂ ਉਹਨਾਂ ਡਿਲੀਟ ਵੀ ਕਰਤੀ ਆ, ਫੇਸਬੁੱਕ ਤੇ ਜੇ ਪੋਸਟ ਚੱਲ ਰਹੀ ਉਹਨਾਂ ਦੀ।
ਦੇਖੋ, ਉਹ ਜਿਹੜੀ ਮਲਵਿੰਦਰ ਸਿੰਘ ਕੰਗ ਜਿਹੜੇ ਐਮਪੀ ਨੇ ਜਿਹੜੀ ਟਿੱਪਣੀ ਕੀਤੀ ਆ, ਉਹਨੇ ਲੋਕਾਂ ਦੀ, ਕਿਸਾਨਾਂ ਦੀ, ਪੰਜਾਬ ਦੀ ਨਬਜ਼ ਟੋਹ ਕੇ ਜਿਹੜੀ ਆ ਉਹ ਕੀਤੀ ਆ। ਔਰ ਉਹਨੇ ਆਪਣੀ ਸਰਕਾਰ ਨੂੰ ਸਲਾਹ ਦਿੱਤੀ ਵੀ ਇਹਦੇ 'ਚ ਮੁੜ ਵਿਚਾਰ ਕਰੋ ਇਹਦੇ ਉੱਤੇ। ਸੋ ਉਹ ਉਹ ਸਾਫ਼ ਹੀ ਆ, ਕੋਈ ਵੀ ਜਿਹੜਾ ਜਿਹੜਾ ਪੰਜਾਬ ਦਾ ਜੰਮਿਆ, ਜਿਹੜਾ ਪੰਜਾਬ ਦੀ ਵਿਰਾਸਤ ਨੂੰ ਜਾਣਦਾ, ਉਹਨੂੰ ਪਤਾ ਵੀ ਇਹ ਇੱਥੇ ਇਹ ਗੱਲਾਂ ਜਿਹੜੀਆਂ ਕਾਮਯਾਬ ਨਹੀਂ ਹੋਣੀਆਂ। ਪਰ ਜਿਹੜੀ ਦਿੱਲੀ ਦਿੱਲੀ ਦੇ ਹੱਥ 'ਚ ਪੰਜਾਬ ਦਾ ਰਿਮੋਟ ਕੰਟਰੋਲ ਆਇਆ, ਦਿੱਲੀ ਵਾਲੇ ਜਿਹੜੇ ਨੇ ਉਹਨਾਂ ਨੇ ਵੱਡੇ ਕੋਲੋਨਾਈਜ਼ਰਾਂ ਨਾਲ, ਵੱਡੇ ਬਿਲਡਰਾਂ ਨਾਲ, ਵੱਡੀਆਂ ਕਾਰਪੋਰੇਟ ਕੰਪਨੀਆਂ ਨਾਲ ਕੋਈ ਸੌਦਾ ਕੀਤਾ ਹੋਇਆ ਲੱਗਦਾ, ਤਾਂ ਕਿ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਉਹਨਾਂ ਕੋਲ ਪੈਸਾ ਲੈ ਕੇ ਪੈਸੇ ਦੇ ਦੋ ਜ਼ੋਰ ਦੇ ਨਾਲ ਜਿਹੜੀ ਇਲੈਕਸ਼ਨ ਜਿਹੜੀ ਆ ਉਹ ਜਿੱਤੀ ਜਾਵੇ।
ਰਣਨੀਤੀ ਕੀ ਹੋਊਗੀ ਐਸਕੇਐਮ ਦੀ ਆਉਣ ਵਾਲੇ ਸਮੇਂ ਦੇ ਵਿੱਚ? ਕੀ ਰਣਨੀਤੀ ਆ, ਕੀ ਪ੍ਰੋਗਰਾਮ ਲੀਕ ਰਹੇ ਹੋ? ਅੱਜ ਦਾ ਟਰੈਕਟਰ ਮਾਰਚ ਆ, ਇਹ ਤੋਂ ਬਾਅਦ ਚ ਕੀ ਕਰ ਰਹੇ ਹੋ?
ਵੇਖੋ, ਅੱਜ ਦਾ ਟਰੈਕਟਰ ਮਾਰਚ ਤੋਂ ਬਾਅਦ ਚੌਵੀ ਅਗਸਤ ਨੂੰ ਲੁਧਿਆਣੇ 'ਚ ਇੱਕ ਵੱਡੀ ਰੈਲੀ ਜਿਹੜੀ ਆ ਉਹ ਕੀਤੀ ਜਾ ਰਹੀ ਆ, ਕਿਉਂਕਿ ਚੌਵੀ ਹਜ਼ਾਰ ਏਕੜ ਰਕਬਾ ਇਕੱਲੇ ਲੁਧਿਆਣੇ ਸਿਟੀ ਦੇ ਨਾਲ ਕੋਈ ਸਤਾਈ ਅਠਾਈ ਪਿੰਡਾਂ ਦਾ ਜਿਹੜਾ ਉਹ ਕਵਰ ਕੀਤਾ ਜਾ ਰਿਹਾ। ਸੋ ਲੁਧਿਆਣੇ 'ਚ ਇੱਕ ਵੱਡੀ ਰੈਲੀ ਹੋਊਗੀ, ਲੋਕ ਕਿਸਾਨਾਂ ਦੀ ਵੱਡੀ ਲਾਮਬੰਦੀ ਜਿਹੜੀ ਆ ਇਸ ਮਾਮਲੇ ਤੇ ਕੀਤੀ ਜਾਊ। ਸਿਰਫ ਇਹਦੇ 'ਚ ਆ ਜਿਹੜੇ ਕਿਸਾਨ ਪ੍ਰਭਾਵਿਤ ਆ ਉਹਨਾਂ ਉਹ ਹੀ ਫਿਕਰਮੰਦ ਨਹੀਂ ਗੇ, ਸਾਰੇ ਪੰਜਾਬ ਦੇ ਕਿਸਾਨ ਫਿਕਰਮੰਦ ਆ ਵੀ ਸਾਰਾ ਪੰਜਾਬ ਜਿਹੜਾ ਉਹ ਲੈਂਡ ਪੂਲਿੰਗ 'ਚ ਫਿਰ ਲਿਆਂਦਾ ਜਾਊਗਾ। ਕਿਸਾਨਾਂ ਕੋਲੋਂ ਜ਼ਮੀਨਾਂ ਜਦੋਂ ਮਰਜ਼ੀ ਸਰਕਾਰ ਜਿਹੜੀਆਂ ਪੂਲ ਕਰਕੇ ਮੁਫਤੋਂ ਮੁਫਤ ਜਿਹੜੀ ਆ ਉਹ ਖੋਹ ਲਿਆ ਕਰੂਗੀ।
ਛੀਨਾ ਸਾਹਿਬ, ਸੀਐਮ ਸਾਹਿਬ ਕਹਿੰਦੇ ਆ ਕਿ ਕਿਸਾਨ ਵਿਹਲੇ ਹੋ ਗਏ ਆ, ਜਦੋਂ ਮਰਜ਼ੀ ਜਦੋਂ ਮਰਜ਼ੀ ਦਰੀ ਚੁੱਕਦੇ ਆ, ਜਿੱਥੇ ਮਰਜ਼ੀ ਬੈਠ ਜਾਂਦੇ ਆ, ਰਸਤਾ ਰੋਕਦੇ ਆ, ਲੋਕ ਖੱਜਲ ਹੁੰਦੇ ਆ। ਕੀ ਵੇਖਦੇ ਹੋ ਇਸ ਚੀਜ਼ ਨੂੰ ਤੁਸੀਂ?
ਦੇਖੋ, ਉਹ ਜੋ ਵੀ ਅੱਜ ਤੋਂ ਛੇ ਮਹੀਨੇ ਤੋਂ ਪਹਿਲਾਂ ਜੋ ਭਗਵੰਤ ਮਾਨ ਹੁਣਾਂ ਨੇ ਕਿਸਾਨਾਂ ਵਿਰੁੱਧ ਭੰਡੀ ਪ੍ਰਚਾਰ ਕਰਨਾ ਸ਼ੁਰੂ ਕੀਤਾ, ਉਹ ਉਹਨਾਂ ਨੇ ਇੱਕ ਪਲੈਨਿੰਗ ਤਹਿਤ ਕੀਤਾ, ਕਿਉਂਕਿ ਉਹ ਅੱਗੇ ਆਉਣ ਵਾਲੀਆਂ ਨੀਤੀਆਂ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਉਣੀ ਸੀ, ਇਹਦੇ ਵਿਰੁੱਧ ਕਿਸਾਨਾਂ ਨੇ ਲੜਨਾ ਸੀ, ਇਹ ਕਰਕੇ ਉਹਨਾਂ ਨੂੰ ਭੰਡਿਆ ਗਿਆ। ਅਮਰੀਕਾ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਕੀਤਾ ਜਾ ਰਿਹਾ, ਅਮਰੀਕਾ ਤੋਂ ਬਹੁਤ ਸਾਰਾ ਜਿਹੜਾ ਅਨਾਜ ਆ, ਦੁੱਧ, ਮੀਟ, ਫਲ, ਸਬਜ਼ੀਆਂ, ਫਰੂਟ, ਅਖਰੋਟ, ਡਰਾਈ ਫਰੂਟ ਜਿਹੜਾ ਇੱਥੇ ਆਉਣਾ, ਉਹਦੇ ਨਾਲ ਪੰਜਾਬ ਦੀ ਤੇ ਦੇਸ਼ ਦੀ ਪੂਰੀ ਐਗਰੀਕਲਚਰ ਜਿਹੜਾ ਸੈਕਟਰ ਹੈ ਨੇ ਪ੍ਰਭਾਵਿਤ ਹੋਣਾ। ਉਹਦੇ ਵਿਰੁੱਧ ਵੱਡੀਆਂ ਲਹਿਰਾਂ ਉੱਠਣੀਆਂ ਔਰ ਉਹ ਲਹਿਰਾਂ ਦਾ ਕੇਂਦਰ ਪੰਜਾਬ ਨੇ ਬਣਨਾ। ਔਰ ਮੁੱਖ ਮੰਤਰੀ ਲਗਾਤਾਰ ਜੋ ਇਹ ਕਹਿ ਰਹੇ ਸੀ, ਉਹ ਇਸ ਸਾਰੇ ਕੁਝ ਨੂੰ ਭਾਂਪ ਕੇ ਵੀ ਅਗਲੇ ਪਾਸੇ ਇੱਕ ਵੱਡੇ ਅੰਦੋਲਨ ਜਿਹੜੇ ਆ ਉਹ ਆ ਰਹੇ ਨੇ, ਜਿਹੜੀਆਂ ਅਸੀਂ ਪਾਲਿਸੀਆਂ ਲਿਆ ਰਹੇ ਹਾਂ ਲੋਕਾਂ ਦੇ ਵਿੱਚ ਵੀ ਲੋਕਾਂ ਨੂੰ ਉਸ ਤਰ੍ਹਾਂ ਦਾ ਸਮਰਥਨ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਨਾ ਮਿਲੇ ਜਿਸ ਤਰ੍ਹਾਂ ਦਾ ਸਮਰਥਨ ਕਿਸਾਨ ਅੰਦੋਲਨ ਦਿੱਲੀ ਵੇਲੇ ਜਿਹੜਾ ਉਹ ਮਿਲਿਆ ਸੀਗਾ।
ਕਿੰਨਾ ਕੁ ਕਿਸਾਨ ਵਿਹਲੇ ਆ ਜਿਹੜੇ ਇਸ ਟਾਈਮ ਉਹ ਕਹਿੰਦੇ ਕਿ ਦਰੀਆਂ ਲੈ ਕੇ ਜਿੱਥੇ ਮਰਜ਼ੀ ਬਹਿ ਜਾਂਦੇ ਹੋ, ਰਸਤੇ ਰੋਕਦੇ ਹੋ ਤੁਸੀਂ, ਕਹਿੰਦੇ ਰਸਤਿਆਂ ਦੇ ਨਾਲ ਜਨਜੀਵਨ ਪ੍ਰਭਾਵਿਤ ਹੁੰਦਾ?
ਨਹੀਂ, ਉਹ ਤੇ ਹੁਣ ਮਤਲਬ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਪਿਛੋਕੜ ਝਾਤੀ ਮਾਰਨੀ ਚਾਹੀਦੀ ਆ। ਜਦੋਂ ਆਣ ਕੇ ਸਾਡੇ ਇਕੱਠਾਂ 'ਚ ਬਹਿੰਦੇ ਸੀਗੇ, ਜਦੋਂ ਜਦੋਂ ਇਹ ਸਾਰੀਆਂ ਗੱਲਾਂ ਕਹਿੰਦੇ ਸੀ ਵੀ ਪਿੰਡਾਂ 'ਚ ਪੰਚਾਇਤਾਂ 'ਚ ਮਤੇ ਪਾਓ, ਗ੍ਰਾਮ ਸਭਾ ਬੁਲਾਓ, ਇਹ ਇਹ ਉਦੋਂ ਉਦੋਂ ਇੱਦਾਂ ਦੀਆਂ ਗੱਲਾਂ ਕਰਦੇ ਸੀ। ਅੱਜ ਜਦੋਂ ਸਾਡੀਆਂ ਹੀ ਵੋਟਾਂ ਨਾਲ ਗੱਦੀ ਤੇ ਬਹਿ ਗਿਆ, ਸਾਡੀ ਕਮਾਈ ਸਿੰਘੂ ਟਿੱਕਰੀ ਬਾਰਡਰ ਤੇ ਦਿੱਲੀ ਦਾ ਜਿਹੜਾ ਅੰਦੋਲਨ ਹੋਇਆ, ਉਸ ਕਿਸਾਨਾਂ ਦੀ ਕਮਾਈ ਸਾਢੇ ਸੱਤ ਸੌ ਕਰਨ ਕਿਸਾਨਾਂ ਦੀ ਸ਼ਹੀਦੀ ਦੇ ਸਿਰ ਦੇ ਉੱਤੇ ਜਿਹੜੇ ਆ ਉਹ ਮੁੱਖ ਮੰਤਰੀ ਸਾਹਿਬ ਇਸ ਗੱਦੀ ਤੇ ਬੈਠੇ ਆ ਤੇ ਅੱਜ ਉਹ ਦਿਨ ਭੁੱਲ ਗਏ ਉਹਨਾਂ ਨੂੰ। ਅੱਜ ਉਹਨਾਂ ਹੀ ਕਿਸਾਨਾਂ ਨੂੰ ਉਹਨਾਂ ਦੀ ਬਾਂਹ ਫੜਨ ਦੀ ਬਜਾਏ ਉਹਨਾਂ ਹੀ ਕਿਸਾਨਾਂ ਦੇ ਵਿਰੁੱਧ ਭੰਡੀ ਪ੍ਰਚਾਰ ਤੇ ਲੈਂਡ ਪੂਲਿੰਗ ਪਾਲਿਸੀ ਤੇ ਫ੍ਰੀ ਟ੍ਰੇਡ ਐਗਰੀਮੈਂਟ ਤੇ ਹੋਰ ਬਹੁਤ ਸਾਰੇ ਮਾਮਲਿਆਂ 'ਚ ਕੇਂਦਰ ਦਾ ਦੁਮਛੱਲਾ ਬਣੇ ਹੋਏ ਨੇ।
ਧੰਨਵਾਦ ਜੀ। ਜਤਿੰਦਰ ਸਿੰਘ ਛੀਨਾ ਜੀ ਸਾਡੇ ਨਾਲ ਸੀ, ਉਹਨਾਂ ਨੇ ਡਿਟੇਲ 'ਚ ਦੱਸਿਆ ਕਿ ਇਹ ਮਾਰਚ ਦੀ ਆਰੰਭਤਾ ਹੋਣ ਜਾ ਰਹੀ ਆ। ਲੈਂਡ ਪੂਲਿੰਗ ਲੈਂਡ ਪੂਲਿੰਗ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀ ਸ਼ਾਇਦ ਗਲੇ ਦੀ ਹੱਡੀ ਬਣ ਜਾ ਰਿਹਾ। ਤਸਵੀਰਾਂ ਅਗਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ। ਟਰੈਕਟਰਾਂ ਦਾ ਮਾਰਚ ਜਿਹੜਾ ਵਾ ਉਹ ਤਿਆਰੀ ਕਰ ਚੁੱਕਾ ਵਾ। ਇਸ ਟਾਈਮ ਦੇ ਉੱਤੇ ਟਰੈਕਟਰ ਮਾਰਚ ਆ ਜਿਹੜਾ ਉਹ ਇਸ ਟਾਈਮ ਤਿਆਰੀ ਆ। ਅਗਲੇ ਪਾਸੇ ਦੋ ਚਾਰ ਕਿਲੋਮੀਟਰ ਜਾਂ ਦਸ ਕਿਲੋਮੀਟਰ ਦਾ ਪੰਧ ਤੈਅ ਕਰਕੇ ਜਿੱਥੇ ਪਹੁੰਚਣਾ ਵਾ, ਇੱਕ ਵੱਡੀ ਰੈਲੀ ਦੇ ਰੂਪ ਦੇ ਵਿੱਚ ਇਹ ਇਕੱਠ ਆ ਇਸ ਟਾਈਮ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ, ਮੋਰਚਾ ਸਾਹਿਬ ਗੁਰਦੁਆਰਾ ਸਾਹਿਬ ਆ, ਉਹਦੇ ਬਿਲਕੁਲ ਨੇੜੇ ਆ। ਉੱਥੋਂ ਦੀ ਇਹ ਤਸਵੀਰਾਂ ਵਾ ਜਿੱਥੇ ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਕਿਸਾਨ ਲੋਕ ਵਿਰੋਧੀ ਆ ਲੈਂਡ ਪੂਲਿੰਗ ਜਿਹੜੀ ਪੂਲਿੰਗ ਪਾਲਿਸੀ ਆ, ਉਹਦੇ ਵਾਸਤੇ ਇਸ ਟਾਈਮ ਦੇ ਉੱਤੇ ਇੱਕ ਵੱਡੇ ਇਕੱਠ ਦੀਆਂ ਤਸਵੀਰਾਂ ਵਾ। ਐਸਕੇਐਮ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ, ਖਾਸ ਕਰਕੇ ਉਸ ਸੱਦੇ ਦੇ ਉੱਤੇ ਟਰੈਕਟਰਾਂ ਦਾ ਵੱਡਾ ਕਾਫਲਾ ਇੱਥੇ ਪਹੁੰਚਿਆ ਵਾ। ਅਗਲੀਆਂ ਤਸਵੀਰਾਂ ਵੀ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦਿਖਾਉਂਦੇ ਆ, ਜੁੜੇ ਰਹੋ ਤੁਸੀਂ। ਕੋਸ਼ਿਸ਼ ਕਰਦੇ ਆ ਕਿ ਇਹ ਰਣਨੀਤੀ ਜਿਹੜੀ ਵੀ ਖਾਸ ਕਰਕੇ ਜਤਿੰਦਰ ਸਿੰਘ ਛੀਨਾ ਨੇ ਵੀ ਦੱਸਤੀ ਆ ਕਿ ਸਾਡੀ ਰਣਨੀਤੀ ਕੀ ਹੋਊਗੀ, ਐਸਕੇਐਮ ਹੋਵੇ ਜਾਂ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਵੱਲੋਂ ਵੀ ਕਈਆਂ ਥਾਵਾਂ ਦੇ ਉੱਤੇ ਅੱਜ ਪ੍ਰੋਗਰਾਮ ਕੀਤੇ ਗਏ ਆ। ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਕਿਸਾਨ ਡਟ ਚੁੱਕਾ ਵਾ ਇਸ ਟਾਈਮ ਦੇ ਉੱਤੇ। ਵੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਵੱਲੋਂ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਵਾ, ਕੀ ਸਰਕਾਰ ਯੂ ਟਰਨ ਲੈਂਦੀ ਹੈ?
ਅੱਜ ਜਿਹੜਾ ਟਰੈਕਟਰ ਮਾਰਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਉਹਨਾਂ ਪ੍ਰਭਾਵਿਤ ਇਲਾਕਿਆਂ 'ਚ ਕੱਢਿਆ ਜਾ ਰਿਹਾ ਜਿਹੜੇ ਜਿਨ੍ਹਾਂ ਦੀ ਜ਼ਮੀਨ ਜਿਹੜੀ ਲੈਂਡ ਪੂਲਿੰਗ ਐਕਟ ਦੇ ਅਧੀਨ ਆਈ ਆ, ਜਿਹਦੇ ਤਹਿਤ ਕੁਝ ਦਿੱਲੀ ਦੇ ਧਾੜਵੀਆਂ ਨੇ ਬਿਨਾਂ ਕੋਈ ਸਰਵੇਖਣ ਕਰਾਇਆ, ਕੋਈ ਸਰਕਾਰੀ ਸਰਵੇਖਣ ਨਹੀਂ ਹੋਇਆ ਵੀ ਕਿੰਨੇ ਘਰਾਂ ਦੀ ਲੋੜ ਆ, ਕਿੰਨੇ ਨਵੇਂ ਮਕਾਨਾਂ ਦੀ ਲੋੜ ਆ, ਕਿੰਨੇ ਨਵੇਂ ਸ਼ਹਿਰਾਂ ਦੀ ਲੋੜ ਆ, ਕਿੰਨੀਆਂ ਨਵੀਆਂ ਕਲੋਨੀਆਂ ਦੀ, ਬਿਨਾਂ ਕਿਸੇ ਸਰਵੇਖਣ ਤੋਂ ਇੱਕ ਐਕਟ ਪਾਸ ਕਰਤਾ ਜਿਹੜੀ ਕੋਈ ਲੋਕ ਰਾਏ ਨਹੀਂ ਲਈ ਗਈ ਵੀ ਤੁਹਾਡੀਆਂ ਜ਼ਮੀਨਾਂ ਜਿਹੜੇ ਲੋਕ ਵਾਹੀ ਕਰਦੇ ਸੀ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਹੁਣ ਜਿਹੜੇ ਜ਼ਮੀਨਾਂ ਤੇ ਜਿਹੜੇ ਕੋਈ ਵੀ ਕੋਈ ਆਪਣਾ ਸੀ ਐਲ ਯੂ ਨਹੀਂ ਮਿਲੂਗੀ, ਕੋਈ ਤੁਸੀਂ ਇੱਥੇ ਕੋਈ ਕੰਮ ਨਹੀਂ ਕਰ ਸਕਦੇ, ਕੋਈ ਲੋਨ ਨਹੀਂ ਲੈ ਸਕਦੇ, ਕੋਈ ਜ਼ਮੀਨ ਨਹੀਂ ਵੇਚ ਸਕਦੇ। ਰਾਤੋਂ ਰਾਤ ਨੋਟੀਫਿਕੇਸ਼ਨ ਕੀਤਾ ਗਿਆ ਵਾ। ਜਿਹਨੂੰ ਜਿਵੇਂ ਦਿੱਲੀ ਦੇ ਤਿੰਨ ਕਾਲੇ ਕਾਨੂੰਨ ਆਏ ਸੀ, ਇਹ ਵੀ ਕਾਲਾ ਕਾਲੀ ਲੈਂਡ ਪਾਲਿਸੀ ਆ ਜਿਹੜੀ ਧੱਕੇ ਨਾਲ ਲੋਕਾਂ ਦੇ ਉੱਤੇ, ਪੰਜਾਬ ਦੇ ਲੋਕਾਂ ਦੇ ਉੱਤੇ ਲਾਗੂ ਕੀਤੀ, ਜਿਹੜੀ ਪਿੰਡ ਉਜਾੜ ਕੇ, ਉਪਜਾਊ ਜ਼ਮੀਨਾਂ ਉਜਾੜ ਕੇ ਤੇ ਇਹ ਜਿਹੜੀ ਪਾਲਿਸੀ ਆ ਲਿਆਂਦੀ ਜਾ ਰਹੀ ਆ।
ਕੀ ਤੁਹਾਨੂੰ ਲੱਗਦਾ ਸਰਕਾਰ ਹੁਣ ਇਹ ਪਾਲਿਸੀ ਤੁਹਾਡਾ ਵਿਰੋਧ ਵੇਖ ਕੇ, ਤੁਹਾਡੇ ਕਾਫਲੇ ਵੇਖ ਕੇ ਹੁਣ ਰੱਦ ਕਰਦੀ ਨਜ਼ਰ ਆਊਗੀ?
ਵੇਖੋ, ਸਰਕਾਰ ਝੂਠੀ ਆ। ਦੋ ਹਜ਼ਾਰ ਤੇਰਾਂ ਦਾ ਐਕਟ ਬਣਿਆ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਜਿਹਦੇ ਤਹਿਤ ਲੋਕਾਂ ਨੇ ਸੰਘਰਸ਼ ਕਰਕੇ ਨੰਦੀਗ੍ਰਾਮ, ਸੰਗਰੂਰ ਤੇ ਹੋਰ ਦੁਨੀਆ ਆਪਣੇ ਪੂਰੇ ਭਾਰਤ ਦੇ ਰਾਜਾਂ ਦੇ ਵਿੱਚ ਸੰਘਰਸ਼ ਹੋਇਆ ਜ਼ਮੀਨ ਵਾਸਤੇ, ਲੋਕਾਂ ਜਾਨਾਂ ਦਿੱਤੀਆਂ। ਦੋ ਹਜ਼ਾਰ ਤੇਰਾਂ ਦੇ ਵਿੱਚ ਯੂਪੀਏ ਸਰਕਾਰ ਨੇ ਦਬਾਅ ਹੇਠ ਦੋ ਹਜ਼ਾਰ ਤੇਰਾਂ ਦਾ ਲੈਂਡ ਐਕੁਜੀਸ਼ਨ ਐਕਟ ਬਣਾਇਆ ਸੀ, ਜਿਹਦੇ ਤਹਿਤ ਜੇ ਸਰਕਾਰ ਨੇ ਜ਼ਮੀਨ ਐਕਵਾਇਰ ਕਰਨੀ ਆ ਘੱਟ ਤੋਂ ਘੱਟ ਇਹ ਸੱਤਰ ਪਰਸੈਂਟ ਸਹਿਮਤੀ ਜ਼ਰੂਰੀ ਆ ਪਿੰਡ ਦੀ, ਤੇ ਜੇ ਪ੍ਰਾਈਵੇਟ ਨੇ ਕਰਨੀ ਅੱਸੀ ਪਰਸੈਂਟ ਜ਼ਰੂਰੀ ਆ। ਪਰ ਇਹ ਤੇ ਉਹ ਲੈਂਡ ਐਕੁਜੀਸ਼ਨ ਐਕਟ ਨੂੰ ਸਿੱਕੇ ਟੰਗਿਆ ਗਿਆ, ਜਿੱਥੇ ਪਿੰਡ ਦੇ ਵਿੱਚ ਕਿਸਾਨ, ਮਜ਼ਦੂਰ, ਵਾਤਾਵਰਨ, ਸਕੂਲ ਆ, ਸਰਕਾਰੀ ਸਕੂਲ ਆ, ਨਰੇਗਾ ਕੰਮ ਆ, ਪਿੰਡ, ਛੋਟੀਆਂ ਦੁਕਾਨਾਂ, ਕਿਸੇ ਦਾ ਖਿਆਲ ਨਹੀਂ ਰੱਖਿਆ ਗਿਆ, ਸੋਸ਼ਲ ਇੰਪੈਕਟ ਦਾ ਖਿਆਲ ਨਹੀਂ ਰੱਖਿਆ ਗਿਆ ਤੇ ਇੱਕ ਕਾਨੂੰਨ ਰਾਤੋਂ ਰਾਤ ਨੋਟੀਫਿਕੇਸ਼ਨ ਕਰਕੇ ਜ਼ਮੀਨਾਂ ਤੇ ਕਬਜ਼ਾ ਕਰਨ ਦਾ ਜਿਹੜਾ ਕਾਨੂੰਨ ਕੱਢ ਦਿੱਤਾ ਗਿਆ।
ਤੇ ਤੁਹਾਨੂੰ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਲੋਕ ਤੁਹਾਡੇ ਨਾਲ ਤੁਰੇ ਨੇ, ਲੰਮਾ ਸਮਾਂ ਚੱਲ ਪਾਉਣਗੇ? ਮੌਜੂਦਾ ਸਰਕਾਰ ਆ, ਬੜਾ ਲੋਕਾਂ ਤੇ ਦਬਦਬਾ ਹੁੰਦਾ ਸਰਕਾਰ ਦਾ।
ਵੇਖੋ, ਲੋਕ ਜਿਹੜੇ ਤਿੰਨ ਖੇਤੀ ਕਾਲੇ ਕਾਨੂੰਨ ਜਦੋਂ ਆਏ ਸੀ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਅਵੇਅਰਨੈਸ ਆ ਚੁੱਕੀ ਆ। ਉਹਨਾਂ ਨੇ ਪੂਰੇ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕ ਜਾਗ ਚੁੱਕੇ ਨੇ। ਹੁਣ ਆਹ ਵੇਖੋ, ਅੱਜ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਉਹਦੇ ਖਿਲਾਫ ਜਿਹੜਾ ਵਾ ਪੰਚਾਇਤਾਂ ਮਤੇ ਪਾ ਰਹੀਆਂ ਵਾ, ਗ੍ਰਾਮ ਸਭਾਵਾਂ ਮਤੇ ਪਾ ਰਹੀਆਂ ਨੇ। ਬੜਾ ਵੱਡਾ ਲੋਕਾਂ ਦੇ ਵਿੱਚ ਵਿਰੋਧ ਆ। ਉਸ ਵਿਰੋਧ ਕਰਕੇ ਸਰਕਾਰ ਨੂੰ ਅੱਜ ਨਹੀਂ ਤੇ ਭਲਕ ਲੈਣਾ ਪਊਗਾ। ਜਿੰਨਾ ਲੇਟ ਹੋਊਗਾ, ਓਨਾ ਸਿਆਸੀ ਨੁਕਸਾਨ ਜਿਹੜਾ ਵਾ ਪੰਜਾਬ ਸਰਕਾਰ ਦਾ ਹੋਊਗਾ।
ਜਿਹੜੇ ਸੀਐਮ ਸੀਐਮ ਸਾਹਿਬ, ਕੁਝ ਕਿਸਾਨਾਂ ਦੇ ਨਾਲ ਫੋਟੋਆਂ ਆ ਰਹੀਆਂ ਵਾ, ਉਹ ਕਿਸਾਨ ਕੌਣ ਆ? ਉੱਤੇ ਪ੍ਰੋਪੇਗੈਂਡੇ ਵੀ ਹੋ ਰਹੇ ਆ।
ਵੇਖੋ, ਇਹੋ ਜਿਹੀਆਂ ਫੋਟੋਆਂ ਦਿੱਲੀ ਕਾਲੇ ਕਾਨੂੰਨਾਂ ਸਮੇਂ ਵੀ ਅਸੀਂ ਵੇਖੀਆਂ ਸਨ, ਜਦੋਂ ਕੁਝ ਜਥੇਬੰਦੀਆਂ ਜਿਹੜੀਆਂ ਪ੍ਰਧਾਨ ਮੰਤਰੀ ਮੋਦੀ ਨੂੰ, ਨਰਿੰਦਰ ਤੋਮਰ ਖੇਤੀ ਮੰਤਰੀ ਨੂੰ ਮਿਲਦੇ ਸਨ ਤੇ ਕਾਨੂੰਨਾਂ ਦੀ ਸਿਫਤ ਕਰਦੇ ਸਨ। ਉਹ ਕਾਨੂੰਨ, ਉਹੋ ਜਿਹੇ ਲੋਕ ਪੰਜਾਬ 'ਚ ਵੀ ਹੈਗੇ ਨੇ ਜਿਹੜੇ ਉਹਨਾਂ ਦੇ ਵਲੰਟੀਅਰ ਨੇ, ਪਾਰਟੀ ਵਰਕਰ ਨੇ। ਹਾਂ, ਜਿਵੇਂ ਕੱਲ ਇੱਕ ਮੈਨੂੰ ਅਗਰਵਾਲ ਨਾਂ ਦਾ ਬੰਦਾ ਲੁਧਿਆਣੇ ਦੇ ਵਿੱਚ, ਜਿਹਦੀ ਸੌ ਏਕੜ ਜ਼ਮੀਨ ਆ, ਜਿਹੜਾ ਕਾਰਪੋਰੇਟ, ਖੁਦ ਕਾਰਪੋਰੇਟ ਆ, ਉਹ ਸੰਜੀਵ ਜਿਹੜਾ ਆਪਣਾ ਅਰੋੜਾ ਜਿਹੜਾ ਮੰਤਰੀ ਬਣਿਆ ਵਾ, ਉਹਨੂੰ ਆ ਦੇ ਰਿਹਾ ਵੀ ਆ ਲਓ ਮੇਰੀ ਜ਼ਮੀਨ ਇਨਕੁਆਇਰ ਕਰ ਲਓ।
ਸੌ ਏਕੜ ਦੱਸਿਆ ਜਾ ਰਿਹਾ।
ਉਹਦਾ ਤੇ ਇੱਕ ਢਾਈ ਕਿੱਲੇ ਕਿਸਾਨ ਦਾ ਕਿੰਨਾ ਫਰਕ ਆ? ਉਹ ਖੁਦ ਕਾਰਪੋਰੇਟ ਆ, ਉਹ ਖੁਦ ਇੰਡਸਟਰੀਅਲਿਸਟ ਆ, ਜਿਹੜਾ ਝਾੜੂ ਪਾਰਟੀ ਦਾ ਵਰਕਰ ਆ। ਵੀ ਇਹੋ ਜਿਹਾ ਪ੍ਰੋਪੋਗੰਡਾ ਕੀਤਾ ਜਾ ਰਿਹਾ, ਪਰ ਅਸਲੀਅਤ ਦੇ ਵਿੱਚ, ਧਰਾਤਲ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਥੱਲੜੇ ਲੈਵਲ ਦੇ ਵਲੰਟੀਅਰ ਵੀ ਆ, ਸਰਪੰਚ ਪੰਚ ਵੀ ਆ, ਉਹ ਵੀ ਇਹ ਗੱਲ ਸਮਝ ਸਕੇ ਆ, ਬਲਾਕ ਪ੍ਰਧਾਨ ਤੱਕ ਸਮਝ ਸਕੇ ਆ। ਪਾਰਟੀ ਦੇ ਵਿੱਚ ਵੱਡੀ ਅੰਦਰੂਨੀ ਗੜਬੜ ਆ, ਜਿਹੜੀ ਕਿ ਆਉਣ ਵਾਲੇ ਦਿਨਾਂ 'ਚ ਵੱਡੇ ਰੂਪ 'ਚ ਸਾਹਮਣੇ ਆਊਗੀ।
ਡਾਕਟਰ ਸਾਹਿਬ, ਸਤਾਈ ਦੀ ਚੋਣ ਵੀ ਨੇੜੇ ਆ ਰਹੀ ਆ, ਲੱਗਦਾ ਕਿ ਇਹ ਲੈਂਡ ਪੂਲਿੰਗ ਸਰਕਾਰ ਦੇ ਗਲੇ ਦੀ ਹੱਡੀ ਬਣ ਸਕਦਾ?
ਵੇਖੋ, ਬਿਲਕੁਲ ਗਲੇ ਦੀ ਹੱਡੀ ਬਣੂਗਾ। ਇਹਨਾਂ ਲੋਕਾਂ ਨੇ ਵੋਟਾਂ ਪਾਉਣੀਆਂ। ਇੱਕ ਸਰਵੇਖਣ ਦੇ ਮੁਤਾਬਕ ਜਿਹੜੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਆ, ਉਹਦੇ ਵਿੱਚ ਬੇਜ਼ਮੀਨੇ ਤੇ ਜਿਹੜੇ ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਦੀ ਢਾਈ ਤਿੰਨ ਏਕੜ, ਉਹਨਾਂ ਬਹੁਤ ਵੱਡਾ ਵਿਸ਼ਵਾਸ ਜਤਾਇਆ ਸੀ ਆਮ ਆਦਮੀ ਪਾਰਟੀ ਤੇ ਵੀ ਇਹ ਪਾਰਟੀ ਆਏਗਾ, ਲੋਕਾਂ ਦਾ ਭਲਾ ਹੋਊਗਾ। ਪਰ ਪਰ ਉਹਨਾਂ ਨੇ ਕੋਈ ਵੀ ਲੋਕਾਂ ਦਾ ਭਲਾ ਨਹੀਂ ਕੀਤਾ, ਉਲਟਾ ਲੋਕਾਂ ਦੇ ਖਿਲਾਫ ਕਾਨੂੰਨ ਬਣਾਏ ਆ।
ਸਰਕਾਰ ਵੱਲੋਂ ਜਿਹੜੀ ਲੈਂਡ ਪੂਲਿੰਗ ਪੂਲਿੰਗ ਪਾਲਿਸੀ ਲਿਆਂਦੀ ਗਈ ਆ, ਉਹਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਟਰੈਕਟਰ ਮਾਰਚ ਦਾ ਜਿਹੜਾ ਕਿ ਟਾਈਮ ਦਿੱਤਾ ਗਿਆ ਸੀ, ਟਰੈਕਟਰ ਮਾਰਚ ਐਸਕੇਐਮ ਵੱਲੋਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੜਾ ਵੱਡਾ ਕਾਫਲਾ ਜਿਹੜਾ ਤਕਰੀਬਨ ਕਈ ਕਿਲੋਮੀਟਰ ਦਾ ਕਾਫਲਾ ਵਾ, ਜਿਹੜੇ ਕਾਫਲੇ ਦੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਉਹਦੇ ਵਿੱਚ ਜੇ ਗੱਲ ਕਰੀਏ ਕਿਸਾਨ ਨੌਜਵਾਨਾਂ ਦੀ, ਟਰੈਕਟਰ ਲੈ ਕੇ ਸੜਕਾਂ ਤੇ ਉਤਰੇ ਆ। ਇਸ ਟਾਈਮ ਰਾਜਾ ਸਾਂਸੀ ਅੱਡੇ ਤੇ ਆ। ਐਸਕੇਐਮ ਵੱਲੋਂ ਵਿਰੋਧ ਕੀਤਾ ਗਿਆ ਵਾ, ਨੌਨ ਐਸਕੇਐਮ ਵੱਲੋਂ ਵੀ, ਜੇ ਆਪਾਂ ਕੇਐਮਐਮ ਦੀ ਗੱਲ ਕਰਦੇ ਆ, ਉਹਨਾਂ ਵੱਲੋਂ ਵੀ ਵਿਰੋਧ ਕੀਤਾ ਗਿਆ। ਵੱਖ-ਵੱਖ ਪ੍ਰਦਰਸ਼ਨ ਕੀਤੇ ਜਾ ਰਹੇ ਆ। ਇਸ ਟਾਈਮ ਟਰੈਕਟਰ ਮਾਰਚ ਆ। ਟਰੈਕਟਰ ਮਾਰਚ ਇੱਕ ਸੁਨੇਹਾ ਸਰਕਾਰ ਨੂੰ ਦੇਣ ਵਾਸਤੇ ਕਿ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਵਾਸਤੇ ਖਤਰਨਾਕ ਆ, ਕਿਉਂਕਿ ਉਹਦੀ ਜੇ ਦਲੀਲਾਂ ਦੀ ਗੱਲ ਕਰਦੇ ਆ, ਸਰਕਾਰ ਆਪਣੇ ਹਿਸਾਬ ਦੇ ਨਾਲ ਦਲੀਲਾਂ ਦੇ ਰਹੀ ਆ, ਤੇ ਜੇ ਆਪਾਂ ਕਿਸਾਨਾਂ ਦੀ ਗੱਲ ਕਰਦੇ ਆ, ਕਿਸਾਨ ਕਹਿੰਦੇ ਆ ਕਿ ਇਸ ਚੀਜ਼ ਦਾ ਬੜਾ ਵੱਡਾ ਉਜਾੜਾ ਵਾ, ਉਸ ਉਜਾੜੇ ਨੂੰ ਸਹਿਣ ਨਹੀਂ ਕੀਤਾ ਜਾਊਗਾ। ਇਹ ਕਿਸਾਨਾਂ ਵੱਲੋਂ ਤਰਕ ਦਿੱਤਾ ਜਾ ਰਿਹਾ ਕਿ ਇਹ ਜਿਹੜਾ ਉਜਾੜਾ ਵਾ, ਉਹ ਉਜਾੜੇ ਨੂੰ ਸਹਿਣ ਨਹੀਂ ਕੀਤਾ ਜਾਊਗਾ। ਤੇ ਨਾਲ ਨਾਲ ਜੇ ਸਰਕਾਰ ਦੀ ਗੱਲ ਕਰਦੇ ਆ, ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਇਸ ਤਰਕ ਨੂੰ ਅਜੇ ਤੱਕ ਤੋੜ ਨਹੀਂ ਸਕੀ, ਪਰ ਕਿਸਾਨਾਂ ਵੱਲੋਂ ਲਾਮਬੰਦੀ ਇਸ ਟਾਈਮ ਤੇ ਬਹੁਤ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਜੇ ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਇਸ ਟਾਈਮ ਸੜਕਾਂ ਤੇ ਆ। ਪੱਤਰਕਾਰ ਵੀਰ ਜਗਤਾਰ ਸਿੰਘ ਮਾਲਾ ਸਾਡੇ ਨਾਲ। ਮਾਲਾ ਸਾਹਿਬ, ਇਧਰਲੇ ਪਾਸੇ ਆ ਜਾਓ। ਮੈਨੂੰ ਲੱਗਦਾ ਕਿ ਆਪਾਂ ਨਾਲੇ ਤੇ ਟਰੈਕਟਰ ਦੇਖਦੇ ਰਹਿਣਗੇ ਤੇ ਨਾਲੇ ਆਪਾਂ ਗੱਲਬਾਤ ਕਰ ਲਈਏ। ਕੀ ਲੱਗਦਾ, ਲੈਂਡ ਪੋਲਿੰਗ ਪੂਲਿੰਗ ਪਾਲਿਸੀ ਜਿਹੜੀ ਆ, ਸਰਕਾਰ ਵਾਸਤੇ ਗਲੇ ਦੀ ਹੱਡੀ ਬਣੂਗੀ ਇਹ?
ਬਿਲਕੁਲ, ਜਿਸ ਤਰ੍ਹਾਂ ਸਤਾਈ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਤੇ ਜਿਹੜੇ ਸਿਆਸੀ ਲੋਕ ਨੇ ਨਾ ਵੱਖ-ਵੱਖ ਪਾਰਟੀਆਂ ਦੇ, ਉਹ ਆਪਣੇ ਹਲਕਿਆਂ ਦੇ ਵਿੱਚ ਲਗਭਗ ਕੇ ਡੇਢ ਸਾਲ ਪਿਆ ਆ ਉਤਰ ਚੁੱਕੇ ਨੇ। ਮੈਨੂੰ ਲੱਗਦਾ ਕਿ ਇਹ ਗਲੇ ਦੀ ਹੱਡੀ ਸਰਕਾਰ ਦੀ ਬਣ ਚੁੱਕਾ। ਜਿਸ ਤਰ੍ਹਾਂ ਇਹਨਾਂ ਟਰੈਕਟਰਾਂ ਦੇ ਉੱਤੇ ਇਕੱਲੇ ਕਿਸਾਨ ਨਹੀਂ ਚੜ੍ਹੇ, ਇਹਨਾਂ ਟਰੈਕਟਰਾਂ ਦੇ ਉੱਤੇ ਉਹ ਲੋਕ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਇਸ ਲੈਂਡ ਪੂਲ ਐਕਟ ਦੇ ਵਿੱਚ ਆਈਆਂ, ਤੇ ਉਹ ਵੀ ਲੋਕ ਨੇ ਜਿਨ੍ਹਾਂ ਨੇ ਪਿੰਡਾਂ ਤੋਂ ਸਰਪੰਚੀਆਂ ਲਈਆਂ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਨੇ, ਉਹ ਵੀ ਇਹਨਾਂ ਲੋਕ ਟਰੈਕਟਰਾਂ ਤੇ ਨੇ।
ਸਰਕਾਰ ਨਾਲ ਜਿਹਨਾਂ ਸਰਪੰਚੀਆਂ ਲਈਆਂ, ਉਹ ਵੀ ਕੋਈ ਵਿਰੋਧ ਕਰ ਰਹੇ ਆ ਇਸ ਟਾਈਮ ਦੇ ਉੱਤੇ?
ਬਿਲਕੁਲ ਜੀ, ਜਿਨ੍ਹਾਂ ਨੇ ਸਰਪੰਚੀਆਂ ਲੜੀਆਂ, ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਨੇ, ਉਹਨਾਂ ਵੱਲੋਂ ਵੀ ਆ ਮੈਂ ਹੁਣੇ ਦੇਖਿਆ ਦੋ ਤਿੰਨ ਬੰਦੇ ਜਿਹੜੇ ਆ ਉਹ ਪਾਰਟੀ ਦੇ ਵਿੱਚ ਨੇ, ਉਹ ਸਖਤ ਵਿਰੋਧ ਕਰ ਰਹੇ ਨੇ। ਵੇਖੋ, ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਐਮਪੀ ਨੇ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਸਰਕਾਰ ਨੂੰ ਸਲੂਟ ਕਰਨਾ ਚਾਹੀਦਾ।
ਉਹਨਾਂ ਕਿਹਾ ਕਿ ਕਿਸਾਨਾਂ ਨਾਲ ਸਰਕਾਰ ਨੂੰ ਕਿਸਾਨਾਂ ਨਾਲ ਬੈਠ ਕੇ ਗੱਲਬਾਤ, ਕੀ ਲੱਗਦਾ ਅਜੇ ਤੱਕ ਕਿਸਾਨਾਂ ਨਾਲ ਗੱਲਬਾਤ ਨਹੀਂ ਹੋਈ, ਸਮਝਾਉਣ ਦੇ ਵਿੱਚ ਨਾਕਾਮ ਰਹਿ ਗਈ ਹੈ ਸਰਕਾਰ, ਲੱਗਦਾ ਤੁਹਾਨੂੰ?
ਫਿਲਹਾਲ ਮੈਨੂੰ ਲੱਗਦਾ ਕਿ ਸਰਕਾਰ ਵੱਲੋਂ ਹਾਲੇ ਤੱਕ ਮੀਟਿੰਗ ਕੋਈ ਨਹੀਂ ਰੱਖੀ ਗਈ, ਪਰ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਸਰਕਾਰ ਕੋਈ ਮੀਟਿੰਗ ਰੱਖ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਦਾ ਤੁਹਾਨੂੰ ਇਹ ਵਿਰੋਧ ਦੇਖਣ ਨੂੰ ਮਿਲ ਰਿਹਾ ਨਾ, ਤੇ ਮੈਨੂੰ ਲੱਗਦਾ ਸਰਕਾਰ ਨੂੰ ਯੂ ਟਰਨ ਲੈ ਲੈਣਾ ਚਾਹੀਦਾ ਹੈ।
ਨੁਕਸਾਨ ਹੋਊਗਾ ਵੀਹ ਸੌ ਸਤਾਈ ਚ ਲੱਗਦਾ ਤੁਹਾਨੂੰ ਜੇ ਯੂ ਟਰਨ ਨਹੀਂ ਲੈਂਦੇ? ਕਿਉਂਕਿ ਲਾਮਬੰਦੀ ਜਿਸ ਹਿਸਾਬ ਨਾਲ ਹੋ ਰਹੀ ਆ, ਇਸ ਹਿਸਾਬ ਨਾਲ ਵੀਹ ਸੌ ਸਤਾਈ ਸਰਕਾਰ ਵਾਸਤੇ ਸੌਖੀ ਨਹੀਂ।
ਵੇਖੋ ਰੰਧਾਵਾ ਸਾਹਿਬ, ਕੇਂਦਰ ਸਰਕਾਰ ਵੱਲੋਂ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸੀ ਨਾ, ਉਹਦੇ ਅੱਗੇ ਵੀ ਸਰਕਾਰ ਨੂੰ ਝੁਕਣਾ ਪੈ ਗਿਆ ਕਿਸਾਨਾਂ ਦੇ ਵਿਰੋਧ ਦੇ ਅੱਗੇ। ਤਾਂ ਇਹ ਤਾਂ ਕੋਈ ਗੱਲ ਹੀ ਨਹੀਂ ਹੱਲੇ ਹੈਗੀ, ਇਹ ਤਾਂ ਹੱਲੇ ਪਾਲਿਸੀ ਸਿਰਫ ਆ ਸਾਡੇ ਰਾਜਾ ਸਾਂਸੀ ਹਲਕੇ ਦੀ ਗੱਲ ਕਰੀਏ, ਇੰਨੇ ਕੁ ਪਿੰਡਾਂ ਦੇ ਵਿੱਚ ਆਈ ਆ, ਖਾਸ ਕਰਕੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਤੇ ਸਰਕਾਰ ਨੇ ਐਕਸੈਪਟ ਕਰ ਲੈਣਾ, ਕੋਈ ਵੱਡੀ ਗੱਲ ਨਹੀਂ ਹੈਗੀ।
ਤਿੰਨ ਕਾਨੂੰਨਾਂ ਦੀ ਜੋ ਗੱਲ ਕਰਦੇ ਆ ਤੇ ਦਿੱਲੀ ਜਾ ਕੇ ਬਾਰਡਰ ਮੱਲਣੇ ਪੈ ਗਏ ਸੀ। ਹੁਣ ਤੇ ਮੈਨੂੰ ਲੱਗਦਾ ਕਿਸਾਨਾਂ ਵਾਸਤੇ ਸੌਖਾ ਵਾ, ਚੰਡੀਗੜ੍ਹ ਜਾਣਾ ਸੌਖਾ, ਘੇਰਾਬੰਦੀ ਸਰਕਾਰ ਦੀ ਕਰਨੀ ਸੌਖੀ ਆ, ਕਿਉਂਕਿ ਐਮਐਲਏ ਐਮਪੀ ਹਰ ਇੱਕ ਥਾਂ ਹੀ ਬੈਠੇ ਆ, ਇਸ ਟਾਈਮ ਮੌਜੂਦ ਆ, ਅੰਮ੍ਰਿਤਸਰ ਦੇ ਵਿੱਚ ਬਹੁਤਾਤ ਚ ਆ।
ਰੰਧਾਵਾ ਸਾਹਿਬ, ਸਰਕਾਰ ਪੂਰੇ ਐਕਸ਼ਨ ਦੇ ਵਿੱਚ ਆ। ਖਨੌਰੀ ਸ਼ੰਭੂ ਵਾਲਾ ਮੋਰਚਾ ਤੋੜਿਆ ਨਾ ਉਹਨਾਂ ਨੇ, ਸਰਕਾਰ ਪੂਰੇ ਐਕਸ਼ਨ ਦੇ ਵਿੱਚ ਆ ਵੀ ਕਿਤੇ ਵੀ ਮੋਰਚਾ ਇਕੱਠਾ ਹੋਣ ਨਹੀਂ ਦਿੰਦੀ, ਪੂਰੇ ਇਸ ਟਾਈਮ ਤੇ ਜ਼ੋਰਾਂ ਦੇ ਵਿੱਚ ਆ। ਪਰ ਮੈਨੂੰ ਨਹੀਂ ਲੱਗਦਾ ਕੋਈ ਚੰਡੀਗੜ੍ਹ ਨੂੰ, ਮੋਹਾਲੀ ਨੂੰ ਜਾਂ ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਵੱਡਾ ਮੋਰਚਾ ਲੱਗ ਸਕਦਾ, ਕਿਉਂਕਿ ਸਰਕਾਰ ਹਾਲੇ ਤੱਕ ਕਿਸੇ ਦੀ ਜ਼ਮੀਨ ਐਕਵਾਇਰ ਨਹੀਂ ਕੀਤੀ ਹੋਈ, ਕਿਵੇਂ ਹੋ ਜਾਊਗਾ? ਜਦੋਂ ਐਕਵਾਇਰ ਕਰਨ ਉਤਰੂਗੀ ਫਿਰ ਮੈਨੂੰ ਲੱਗਦਾ ਕਿ ਇਹ ਵਿਰੋਧ ਚਾਲੂ ਹੋਊਗਾ।
ਪਰ ਕੁਝ ਥਾਵਾਂ ਤੇ ਵਿਰੋਧ ਵੀ ਹੋਏ ਆ, ਜਿਹੜੇ ਆਪਾਂ ਰੋਡ ਨਿਕਲ ਰਹੇ ਆ, ਰੋਡ ਨਿਕਲਦੇ ਉਹ ਕਿਸਾਨ ਕਹਿੰਦੇ ਸਾਨੂੰ ਪੈਸਾ ਨਹੀਂ ਦਿੱਤਾ ਗਿਆ। ਉੱਥੇ ਜਦੋਂ ਪ੍ਰਸ਼ਾਸਨ ਜਾਂਦਾ ਤੇ ਉੱਥੇ ਆਪਸ ਵਿਰੋਧ ਵੀ ਹੋਇਆ। ਕੁਝ ਦਿਨ ਪਹਿਲਾਂ ਝੋਨੇ ਦੀ ਫਸਲ ਦੇ ਵਿੱਚ ਚਿੱਕੜੋ ਚਿੱਕੜੀ ਹੋਏ ਲੱਗਦੇ ਸੀ ਪ੍ਰਸ਼ਾਸਨ ਤੇ ਕਿਸਾਨ ਵੀ।
ਉਹ ਜਿਹੜਾ ਮਾਮਲਾ ਤੁਸੀਂ ਦੱਸ ਰਹੇ ਹੋ ਨੈਸ਼ਨਲ ਐਕਸਪ੍ਰੈਸ ਹਾਈਵੇ ਦੇ ਮੁੱਦੇ ਆ, ਜਿਨ੍ਹਾਂ ਦੇ ਕਿਸਾਨਾਂ ਦੇ ਪੈਸੇ ਨਹੀਂ ਪਏ, ਉਹ ਜਿਹੜਾ ਹਾਈਵੇ ਨਿਕਲਿਆ ਕਈਆਂ ਨੂੰ ਘੱਟ ਪੈਸੇ ਮਿਲੇ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ। ਇਹ ਉਹ ਮਸਲਾ ਲੈਂਡ ਪੂਲਿੰਗ ਵਾਲਾ ਮਸਲਾ ਮੈਨੂੰ ਲੱਗਦਾ ਨਹੀਂ ਕਿ ਅੰਮ੍ਰਿਤਸਰ ਦੇ ਵਿੱਚ ਇਦਾਂ ਦੀ ਕੋਈ ਰੋਕ ਰੁਕਾਵਟ ਆਈ ਹੋਵੇ। ਬਾਕੀ ਲੁਧਿਆਣੇ ਦੇ ਵਿੱਚ ਲੈਂਡ ਪੂਲਿੰਗ ਹੋਈ ਆ, ਅੰਮ੍ਰਿਤਸਰ 'ਚ ਹੋਈ ਆ ਜਿਹੜੀ ਮੈਨੂੰ ਲੱਗਦਾ ਕਿ ਲੋਕਾਂ ਦੇ ਦੱਸਣ ਦੇ ਮੁਤਾਬਕ ਨਾਕਾਮ ਰਹੀ ਹਾਲੇ ਤੱਕ ਜਿਹੜੀ ਵੀ ਸਰਕਾਰ ਨੇ ਪਾਲਿਸੀ ਬਣਾਈ ਸੀ।
ਇਹ 'ਚ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਯੂ ਟਰਨ ਹੋ ਜੂ ਸਰਕਾਰ ਦਾ, ਜੇ ਇਸ ਹਿਸਾਬ ਨਾਲ ਲਾਮਬੰਦੀ ਹੋ ਰਹੀ ਹੈ?
ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਇਸ ਮਾਮਲੇ ਦੇ ਵਿੱਚ ਕੱਲੀ ਪੰਜਾਬ ਸਰਕਾਰ ਨਹੀਂ ਆ, ਇਹ ਪਾਲਿਸੀ ਅਕਾਲੀ ਦਲ ਵੇਲੇ ਤੋਂ ਚੱਲਦੀ ਆ ਰਹੀ ਆ। ਇੱਥੋਂ ਸਾਡੇ ਰਾਜਾ ਸਾਂਸੀ ਹਲਕੇ ਦੇ ਸਾਬਕਾ ਮਿਨਿਸਟਰ ਨੇ ਉਹਨਾਂ ਵੀ ਗੱਲ ਕੀਤੀ ਵੀ ਮੈਂ ਰਿਕਮੈਂਡ ਕੀਤਾ ਸੀ ਕਿ ਪਾਲਿਸੀ ਆ ਜਾਵੇ, ਤੇ ਹੁਣ ਆਣ ਕੇ ਸਾਡੀ ਸਰਕਾਰ ਨੇ ਤਾਂ ਨਹੀਂ ਲਿਆਂਦੀ, ਪਰ ਇਸ ਸਰਕਾਰ ਨੇ ਲਿਆਂਦੀ ਆ। ਮੈਂ ਸਿਫਾਰਸ਼ ਕੀਤੀ ਵੀ ਇਹ ਪਾਲਿਸੀ ਨੂੰ ਲੈ ਆਓ। ਇਹ ਕਾਂਗਰਸ ਵੇਲੇ ਤੋਂ, ਅਕਾਲੀ ਦਲ ਵੇਲੇ ਤੋਂ ਹੀ ਇਹ ਪਾਲਿਸੀ ਸਟਾਰਟ ਹੋਈ ਆ।
ਪਰ ਕਾਂਗਰਸ ਤੇ ਅਕਾਲੀ ਤੇ ਇਸ ਟਾਈਮ ਵਿਰੋਧ ਕਰ ਰਹੇ ਆ, ਉਹ ਤੇ ਸੜਕਾਂ ਤੇ ਉਹਨੂੰ ਕਿਸਾਨਾਂ ਦੇ ਨਾਲ ਤਿਆਰ ਆ। ਜੇ ਸਰਕਾਰ, ਜੇ ਕਿਸਾਨ ਉਹਨਾਂ ਨੂੰ ਪਲੇਟਫਾਰਮ ਦਿੰਦੇ ਆ ਤਾਂ ਆਣ ਕੇ ਬੈਠਣਗੇ ਕਿਸਾਨਾਂ ਨਾਲ।
ਪਰ ਮੈਨੂੰ ਲੱਗਦਾ ਹੈ ਕਿ ਇਹ ਰਾਜਨੀਤੀ ਆ, ਇਹ ਹਮਦਰਦੀ ਨਹੀਂ ਆ, ਇਹ ਰਾਜਨੀਤੀ ਆ।
ਰਾਜਨੀਤੀ
ਕਿਉਂਕਿ ਪਹਿਲਾਂ ਕਿੱਥੇ ਜਦੋਂ ਤੁਸੀਂ ਇੱਕ ਪਾਸੇ ਬੋਲ ਰਹੇ ਹੋ ਕਿ ਅਸੀਂ ਇਹ ਪਾਲਿਸੀ ਪਾਸ ਕੀਤੀ ਸੀ ਜੀ, ਅਸੀਂ ਇਹਨੂੰ ਕਰ ਰਹੇ ਸੀ ਕਿ ਇਹਨੂੰ ਲੈ ਆਓ, ਤੇ ਅੱਜ ਤੁਸੀਂ ਕਿਸਾਨਾਂ ਦੇ ਨਾਲ ਖੜ ਰਹੇ ਹੋ, ਇਹ ਰਾਜਨੀਤੀ ਆ। ਜਿਵੇਂ ਮੈਂ ਕਿਹਾ ਸਤਾਈ ਦੀਆਂ ਚੋਣਾਂ ਨੇੜੇ ਆ।
ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਉਹ ਐਕਵਾਇਰ ਹੋਣੀ ਆ, ਹਜ਼ਾਰਾਂ ਏਕੜ ਐਕਵਾਇਰ ਹੋਣ ਤੋਂ ਬਾਅਦ ਦੇ ਵਿੱਚ ਉਹ ਲੋਕ ਕਿੱਥੋਂ ਲਿਆ ਕੇ ਵਸਾਉਣੇ ਆ? ਕੀ ਲੱਗਦਾ ਪੇਂਡੂ ਆਬਾਦੀ ਆਊਗੀ ਉਹਨਾਂ ਦੇ ਵਿੱਚ ਕਿ ਸ਼ਹਿਰੀ ਆਬਾਦੀ ਉੱਥੇ ਆ ਸਕਦੀ ਹੈ?
ਵੇਖੋ, ਕੁਝ ਵੀ ਆ ਸਕਦਾ, ਸ਼ਹਿਰੀ ਆਬਾਦੀ ਆ। ਤੁਸੀਂ ਆਮ ਹੀ ਸ਼ਹਿਰਾਂ ਦੇ ਵਿੱਚ ਵੇਖ ਲਓ ਕਿ ਲੋਕ ਭੀੜੀਆਂ ਭੀੜੀਆਂ ਗਲੀਆਂ ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਦੇ ਕੋਲ ਬੇਸ਼ੱਕ ਪੈਸੇ ਵੀ ਹੈ ਪਰ ਜ਼ਮੀਨਾਂ ਨਹੀਂ ਹੈਗੀਆਂ ਰਹਿਣ ਵਾਸਤੇ, ਬੜਾ ਔਖਾ ਆ। ਦੁਕਾਨਦਾਰ ਨੇ, ਹੋਰ ਜਿਹੜੇ ਬਿਜ਼ਨਸਮੈਨ ਬੰਦੇ ਨੇ, ਉਹ ਚਾਹੁੰਦੇ ਨੇ ਵੀ ਆਪਾਂ ਵਾਤਾਵਰਨ ਦੇ ਵਿੱਚ ਪਹੁੰਚੀਏ, ਇਸੇ ਕਰਕੇ ਜਿਹੜਾ ਇਹ ਏਰੀਆ ਖਾਸ ਕਰਕੇ ਚੁਣਿਆ ਗਿਆ।
ਹੂੰ ਹੂੰ ਲੱਗਦਾ ਪਾਲਿਸੀ 'ਚ ਯੂ ਟਰਨ ਹੋਊਗਾ, ਕਿਸਾਨ ਜਿੱਤਣਗੇ। ਵੈਸੇ ਜੋ ਆਉਣ ਵਾਲੇ ਸਮੇਂ ਦੀ ਨਬਜ ਪਛਾਣੀਏ ਆਪਾਂ, ਕਿਸਾਨਾਂ ਦੀ ਜਿੱਤ ਹੋਊ ਕਿ ਸਰਕਾਰ ਵਾਲਾ ਪਾਸਾ ਪਲੜਿਆ?
ਮੈਨੂੰ ਲੱਗਦਾ ਸਰਕਾਰ ਨੂੰ ਯੂ ਟਰਨ ਲੈ ਲੈਣਾ ਚਾਹੀਦਾ ਤੇ ਲਊਗੀ ਵੀ ਸਰਕਾਰ, ਕਿਉਂਕਿ ਇਹ ਲੋਕ ਨੇ ਤੇ ਧਰਨਿਆਂ ਦੇ ਵਿੱਚੋਂ ਨਿਕਲੀ ਆਮ ਆਦਮੀ ਪਾਰਟੀ ਆ। ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਬਹੁਤ ਸਿਆਣੇ ਨੇ, ਉਹ ਲੋਕਾਂ ਦੀ ਹਮੇਸ਼ਾ ਰਾਏ ਨਾਲ ਚੱਲਦੇ ਆ। ਮੈਨੂੰ ਲੱਗਦਾ ਕਿ ਇਹਨਾਂ ਲੋਕਾਂ ਦੀ ਪੁਕਾਰ ਉਹ ਜ਼ਰੂਰ ਸੁਣਨਗੇ ਮੁੱਖ ਮੰਤਰੀ, ਜੇ ਮੇਰੀ ਆਵਾਜ਼ ਸੁਣਦੇ ਹੋਣਗੇ ਇਸ ਪਾਲਿਸੀ ਦਾ ਯੂ ਟਰਨ ਜ਼ਰੂਰ ਲੈਣਗੇ।
ਧੰਨਵਾਦ ਜੀ। ਜਗਤਾਰ ਸਿੰਘ ਮਾਲਾ ਵੀਰ ਨਾਲ ਸੀ, ਪਹਿਲਾਂ ਜਤਿੰਦਰ ਸਿੰਘ ਛੀਨਾ ਨਾਲ ਗੱਲ ਕੀਤੀ ਸੀ ਅਸੀਂ, ਕਿਸਾਨ ਆਗੂ ਸੀ ਜਿਨ੍ਹਾਂ ਇੱਕ ਵੱਡੇ ਤੌਰ ਤੇ ਪ੍ਰਦਰਸ਼ਨ ਦੀ ਗੱਲ ਕੀਤੀ ਸੀ ਕਿ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਉਹ ਪ੍ਰਦਰਸ਼ਨ ਦੀਆਂ ਤਸਵੀਰਾਂ ਵਾ, ਇਹ ਕੇਵਲ ਰਾਜਾ ਸਾਂਸੀ ਦੀਆਂ ਤਸਵੀਰਾਂ ਦਿਖਾ ਲਈਆਂ, ਪੂਰੇ ਪੰਜਾਬ 'ਚ ਇਹਦੇ ਨਾਲ ਦਾ ਪ੍ਰਦਰਸ਼ਨ ਹੋ ਰਿਹਾ। ਹਜ਼ਾਰਾਂ ਟਰੈਕਟਰ ਜਿਹੜੇ ਆ ਉਹ ਅੱਜ ਫੇਰ ਰੋਡਾਂ ਦੇ ਉੱਤੇ ਆ। ਦਿੱਲੀ ਮੋਰਚਾ ਜਦੋਂ ਲੱਗਾ ਸੀ, ਜੇ ਦਿੱਲੀ ਅੰਦੋਲਨ ਦੀ ਗੱਲ ਕਰੀਏ, ਪਹਿਲਾ ਅੰਦੋਲਨ ਸੀ ਜਦੋਂ, ਉਦੋਂ ਇਸੇ ਤਰ੍ਹਾਂ ਲੱਗਦਾ ਸੀ, ਜਦੋਂ ਕਾਲ ਦਿੱਤੀ ਜਾਂਦੀ ਸੀ ਤੇ ਉਦੋਂ ਟਰੈਕਟਰ ਮਾਰਚ ਦਿੱਲੀ ਵਾਲੇ ਪਾਸੇ ਵੀ ਹੁੰਦਾ ਸੀ। ਇੱਕ ਟਰੈਕਟਰ ਮਾਰਚ ਜਿਹੜਾ ਵੱਡਾ ਮਾਰਚ ਸੀ ਉਹ ਦਿੱਲੀ ਦੀਆਂ ਬਰੂਹਾਂ ਤੇ ਗਿਆ, ਜਦੋਂ ਕੇਸ਼ਰੀ ਨਿਸ਼ਾਨ ਸਾਹਿਬ ਜਾ ਕੇ ਲਾਲ ਕਿਲੇ ਤੇ ਝੂਲਦਾ ਵਾ, ਉੱਥੇ ਕਿੰਤੂ ਪਰੰਤੂ ਬਹੁਤਾਤ ਚ ਹੋਈਆਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਜਦੋਂ ਲੋਕਾਂ ਦੀ ਲਾਮਬੰਦੀ ਹੁੰਦੀ ਆ, ਲੋਕ ਇਕੱਠੇ ਹੁੰਦੇ ਆ, ਫਿਰ ਜਿੱਤ ਹੁੰਦੀ ਆ। ਉਦੋਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਉਸ ਸਮੇਂ ਉਸ ਪਾਲਿਸੀ ਨੂੰ ਵਾਪਸ ਲਿਆ ਗਿਆ ਸੀ। ਵੇਖਦੇ ਹਾਂ ਹੁਣ ਪੰਜਾਬ ਸਰਕਾਰ ਯੂ ਟਰਨ ਲੈਂਦੀ ਆ, ਕਦੋਂ ਤੱਕ ਯੂ ਟਰਨ ਲਊਗੀ, ਕੀ ਇਹਦਾ ਕੋਈ ਨਫਾ ਨੁਕਸਾਨ ਵੇਖ ਕੇ। ਮਾਲਵਿੰਦਰ ਕੰਗ ਦੀ ਜਿਹੜੀ ਗੱਲ ਆਪਾਂ ਕਰਦੇ ਹਾਂ, ਮਾਲਵਿੰਦਰ ਕੰਗ ਨੇ ਵੀ ਕਹਿ ਦਿੱਤਾ ਕਿ ਕਿਸਾਨਾਂ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਆ। ਵੇਖਦੇ ਹਾਂ ਕਿਸਾਨਾਂ ਨਾਲ ਬੈਠ ਕੇ ਗੱਲਬਾਤ ਹੁੰਦੀ ਆ। ਮਾਹਲਾ ਸਾਹਿਬ, ਬਹੁਤ ਵੱਡਾ ਕਾਫਲਾ ਵਾ, ਜੇ ਆਪਾਂ ਟਰੈਕਟਰਾਂ ਦੀ ਗੱਲ ਕਰੀਏ, ਕੁਝ ਮਿੰਟਾਂ ਤੋਂ ਆਪਾਂ ਖੜੇ ਆ, ਬੜਾ ਵੱਡਾ ਕਾਫਲਾ ਆ।
ਬਿਲਕੁਲ ਜੀ, ਇਹ ਗੁਰਦੁਆਰਾ ਮੋਰਚਾ ਸਾਹਿਬ ਜੋ ਰਾਜਾ ਸਾਂਸੀ ਦੇ ਲਾਗੇ ਪੈਂਦਾ, ਉੱਥੋਂ ਇਹ ਮਾਰਚ ਆ ਜਿਹੜਾ ਅੱਜ ਵੱਡੇ ਵੱਡੇ ਟਰੈਕਟਰਾਂ ਦੇ ਨਾਲ ਹਰ ਤਰ੍ਹਾਂ ਦੀ ਜਥੇਬੰਦੀ, ਮੈਂ ਕਹਿੰਦਾ ਕਿ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਅੱਜ ਇਕੱਤਰ ਹੋ ਕੇ ਇਸ ਪਾਲਿਸੀ ਦੇ ਖਿਲਾਫ ਵਿਰੋਧ ਦੇ ਵਿੱਚ ਉਤਰੀਆਂ। ਪਰ ਮੈਂ ਇੱਥੇ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਮੈਨੂੰ ਲੱਗਦਾ ਕਿ ਕਿਸਾਨਾਂ ਦੇ ਨਾਲ ਮੀਟਿੰਗ ਤੋਂ ਪਹਿਲਾਂ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਹਲਕੇ ਇੰਚਾਰਜਾਂ ਦੇ ਨਾਲ, ਵਿਧਾਇਕਾਂ ਦੇ ਨਾਲ, ਹੋਰ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਨੇ, ਉਹਨਾਂ ਨਾਲ ਬੈਠ ਕੇ ਮੀਟਿੰਗ ਕਰਨੀ ਚਾਹੀਦੀ ਆ ਕਿ ਤੁਹਾਨੂੰ ਪਿੰਡਾਂ ਦੇ ਵਿੱਚੋਂ ਕਿੱਦਾਂ ਦਾ ਹੰਗਾਰਾ ਮਿਲ ਰਿਹਾ, ਲੋਕ ਵਿਰੋਧ ਦੇ ਵਿੱਚ ਨੇ ਜਾਂ ਲੋਕ ਇਸ ਪਾਲਿਸੀ ਦਾ ਸਵਾਗਤ ਕਰ ਰਹੇ ਆ। ਉਹਨਾਂ ਦੇ ਨਾਲ ਮੀਟਿੰਗ ਕਰਨੀ ਚਾਹੀਦੀ ਆ। ਕਿਸਾਨਾਂ ਦੇ ਨਾਲ ਮੀਟਿੰਗ ਤਾਂ ਮੈਨੂੰ ਲੱਗਦਾ ਬਾਅਦ ਦੀ ਗੱਲ ਆ।
ਮਾਹਲਾ ਸਾਹਿਬ, ਐਸੇ ਤੇ ਜਿਹੜਾ ਤਸਵੀਰਾਂ ਦਿਖਾਲਤੀਆਂ ਆਪਾਂ ਅੱਜ, ਤਸਵੀਰਾਂ ਤੋਂ ਸਮਝ ਜਾਣਾ ਚਾਹੀਦਾ ਵਾ, ਕਿਉਂਕਿ ਸਰਕਾਰ ਦਾ ਜਦੋਂ ਵਿਰੋਧ ਹੁੰਦਾ ਵਾ ਤੇ ਉੱਥੇ ਹਜ਼ਾਰਾਂ ਲੋਕ ਸੜਕਾਂ ਤੇ ਹੁੰਦੇ ਆ, ਕਿਉਂਕਿ ਇਹ ਕਾਫਲਾ ਕੋਈ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਹ ਕੇਵਲ ਰਾਜਾ ਸਾਂਸੀ ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਕਾਫਲੇ ਚੱਲ ਰਹੇ ਅੱਜ ਤੇ।
ਬਿਲਕੁਲ ਜੀ, ਅੱਜ ਪੂਰੇ ਪੰਜਾਬ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ ਸੀਗਾ, ਪਰ ਮੈਨੂੰ ਲੱਗਦਾ ਇਹ ਕਾਫਲਾ ਹਾਲੇ ਤੱਕ ਨਹੀਂ ਰੁਕਣਾ ਜਿੰਨਾ ਚਿਰ ਸਰਕਾਰ ਕੋਈ ਫੈਸਲਾ ਨਹੀਂ ਲੈਂਦੀ। ਜਿਵੇਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਪਰ ਸਰਕਾਰ ਨੂੰ ਫੈਸਲਾ ਜਲਦੀ ਹੀ ਲੈ ਲੈਣਾ ਚਾਹੀਦਾ। ਕੱਲੀਆਂ ਸਤਾਈ ਦੀਆਂ ਚੋਣਾਂ ਨਹੀਂ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਵੀ ਆਉਣ ਵਾਲੀਆਂ।
ਤਰਨ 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 ਤਾਰਨ ਆਪਾਂ ਸੈਮੀਫਾਈਨਲ ਜੇ ਵੇਖੀਏ, ਤਰਨ ਤਾਰਨ ਆ ਜਾਣਾ ਥੋੜੇ ਦਿਨਾਂ ਦੇ ਵਿੱਚ ਵਿੱਚ।
ਬਿਲਕੁਲ, ਤਰਨਤਾਰਨ ਦੀ ਗੱਲ ਕਰੀਏ, ਤਰਨਤਾਰਨ ਦੇ ਵਿੱਚ ਵੀ ਉੱਥੇ ਜਿਹੜੀਆਂ ਜਿਮਨੀ ਚੋਣਾਂ ਨੇ, ਪਰ ਕਿਤੇ ਨਾ ਕਿਤੇ ਅਸਰ ਉਹਨਾਂ ਇਲਾਕਿਆਂ ਦੇ ਵਿੱਚ ਪੈਂਦਾ ਜਿਸ ਇਲਾਕੇ ਦੀ ਜ਼ਮੀਨ ਆਈ ਹੋਵੇ, ਕਿਉਂਕਿ ਦਰਦ ਉਹਨਾਂ ਲੋਕਾਂ ਨੂੰ ਆ। ਤਰਨਤਾਰਨ ਦੇ ਲੋਕ ਕੀ ਸੋਚਦੇ ਆ ਉਹ ਮੈਂ ਜ਼ਿਆਦਾ ਦੱਸ ਨਹੀਂ ਸਕਦਾ। ਇੱਥੋਂ ਦੇ ਲੋਕਾਂ ਦੀ ਗੱਲ ਕਰ ਰਿਹਾ ਵੀ ਇਹੋ ਦੇ ਲੋਕ ਅੱਜ ਜਿਹੜੇ ਆਪ ਮੁਹਾਰੇ ਟਰੈਕਟਰਾਂ ਤੇ ਚੜ੍ਹ ਕੇ ਬਾਹਰ ਆਏ ਨੇ, ਉਹਨਾਂ ਦਾ ਦਰਦ ਜਿਹੜਾ ਉਹ ਵੇਖਣਾ ਚਾਹੀਦਾ ਹੈ।
ਬਿਲਕੁਲ, ਕਈ ਕਿਲੋਮੀਟਰ ਤੱਕ ਦਾ ਲੰਬਾ ਕਾਫਲਾ ਲੱਗਦਾ ਵਾ। ਜੇ ਜੇ ਆਪਾਂ ਪਿੱਛੇ ਤੱਕ ਦੀ ਝਾਤ ਮਾਰੀਏ ਤੇ ਅਜੇ ਪਿੱਛੋਂ ਟਰੈਕਟਰਾਂ ਦੀ ਇੱਕ ਲੰਬੀ ਕਤਾਰ ਆ। ਲੈਂਡ ਪੂਲਿੰਗ ਸਮੱਸਿਆ ਬਣ ਚੁੱਕੀ ਹੈ ਇਸ ਟਾਈਮ ਤੇ ਕਿਸਾਨਾਂ ਵਾਸਤੇ, ਲੈਂਡ ਪੂਲਿੰਗ ਸਮੱਸਿਆ ਬਣ ਚੁੱਕੀ ਆ। ਦੇਖਦੇ ਆ ਭਗਵੰਤ ਮਾਨ ਸਰਕਾਰ ਯੂ ਟਰਨ ਲੈਂਦੀ ਆ, ਕਿਸਾਨਾਂ ਨੂੰ ਸਮਝਾਉਣ 'ਚ ਕਾਮਯਾਬ ਹੁੰਦੀ ਆ, ਉਹਨਾਂ ਦੇ ਐਮਐਲਏ ਸਾਹਿਬਾਨ, ਜੇ ਆਪਾਂ ਜਿਹੜੇ ਜਿਹੜੇ ਉਹਨਾਂ ਨੇ ਨੁਮਾਇੰਦੇ ਚੁਣੇ ਆ, ਹਲਕਾ ਇੰਚਾਰਜਾਂ ਦੀ ਗੱਲ ਕਰੀਏ, ਕਿ ਉਹ ਵਾਲੇ ਸਮੇਂ 'ਚ ਕਿਸਾਨਾਂ ਨੂੰ ਸਮਝਾਉਣ 'ਚ ਕਾਮਯਾਬ ਹੁੰਦੇ ਆ ਕਿ ਜਾਂ ਉਹਨਾਂ ਦੀ ਗੱਲ ਸੁਣ ਕੇ ਸਰਕਾਰ ਤੱਕ, ਸੀਐਮ ਸਾਹਿਬ ਤੱਕ ਪਹੁੰਚਾਉਣਗੇ ਕਿ ਇਹ ਮਸਲੇ ਦਾ ਹੱਲ ਕਿਵੇਂ ਨਿਕਲ ਸਕਦਾ। ਵੇਖਦੇ ਆ ਕਿਤੇ ਇੱਕ ਸਰਕਾਰ ਵਾਸਤੇ ਵੀਹ ਸੌ ਸਤਾਈ 'ਚ ਕਿਤੇ ਗਲੇ ਦੀ ਹੱਡੀ ਤੇ ਨਹੀਂ ਬਣਨ ਜਾ ਰਿਹਾ। ਸਰਕਾਰ ਦਾ ਯੂ ਟਰਨ, ਉਹਦੇ ਵਿੱਚ ਇਹ ਵੇਖਣਾ ਪਊਗਾ ਕਿ ਕਿਸਾਨਾਂ ਦੀ ਜਿੱਤ ਹੁੰਦੀ ਆ ਕਿ ਸਰਕਾਰ ਆਪਣਾ ਪੱਖ, ਜੇ ਆਪਾਂ ਖਨੌਰੀ ਜਾਂ ਸ਼ੰਭੂ, ਜਿਵੇਂ ਹੁਣੇ ਮਾਹਲਾ ਸਾਹਿਬ ਨੇ ਗੱਲ ਕੀਤੀ ਸੀ, ਸ਼ੰਭੂ ਤੇ ਖਨੌਰੀ ਜੋ ਹੋਇਆ ਜ਼ਬਰਦਸਤੀ ਚੁੱਕਾ ਕਿਸਾਨਾਂ ਨੂੰ, ਉਹਦਾ ਅਜੇ ਤੱਕ ਵਿਰੋਧ ਹੁੰਦਾ ਵਾ, ਪਰ ਇਸ ਲੈਂਡ ਪੂਲਿੰਗ ਪਾਲਿਸੀ ਦਾ ਇਸ ਟਾਈਮ ਕਿਸਾਨ ਵਿਰੋਧ ਕਰ ਰਿਹਾ। ਵੇਖਦੇ ਆ ਜਿੱਤ ਕਿਹਦੀ ਹੁੰਦੀ ਆ, ਲੈਂਡ ਪੂਲਿੰਗ ਪਾਲਿਸੀ ਤੋਂ ਕਦੋਂ ਸਰਕਾਰ ਯੂ ਟਰਨ ਲੈਂਦੀ ਆ।